ਪਾਣੀਆਂ ਨੂੰ ਅੱਗ ਲੱਗ ਗਈ ਹੈ ਤੇ ਸੇਕ ਸਾਰਾ punjab ਨੂੰ ਹੈ। ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਸੂਬਿਆਂ ਦੀਆਂ ਪਾਰਟੀਆਂ, ਸਰਕਾਰਾਂ, ਕੇਂਦਰ ਸਰਕਾਰ ਤੇ ਸੂਬਿਆਂ ਦੀਆਂ ਉਹ ਸਰਕਾਰਾਂ ਜਿਹੜੀਆਂ ਭਾਜਪਾ ਵਾਲੀਆਂ ਸਰਕਾਰਾਂ ਨੇ, ਉਹ ਕਿਵੇਂ ਮਿਲ ਕੇ punjab ਦੇ ਸੰਸਾਧਨਾਂ ਨੂੰ ਲੁੱਟਣ ਤੇ ਹੋਈਆਂ ਨੇ, ਉਹਦਾ ਨੰਗਾ ਚਿੱਟਾ ਦ੍ਰਿਸ਼ ਸਾਹਮਣੇ ਆਇਆ। ਜਿਹੜੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਲੀਡਰ punjab ਹਿਤੈਸ਼ੀ ਕਹਾਉਂਦੇ ਨੇ, ਅੱਜ ਉਹ ਜਵਾਬ ਕਿਉਂ ਨਹੀਂ ਦੇ ਰਹੇ ਕਿ ਅਜੇ ਤਾਂ ਰਾਜ ਨਹੀਂ ਆਇਆ punjab ਦੇ। ਉੱਪਰੋਂ ਹਿਮਾਚਲ ਦੀਆਂ ਪਹਾੜੀਆਂ ਤੋਂ ਝਰਨਿਆਂ ਚੋਂ ਉਤਰ ਕੇ ਆ ਰਹੇ ਨੇ, ਉਹਦਾ ਜਿੱਥੋਂ ਤੱਕ ਉਹ ਹਿਮਾਚਲ 'ਚ ਵਗਦੇ ਨੇ ਹਿਮਾਚਲ ਉਹਦਾ ਮਾਲਕ ਹੈ, ਜਿੱਥੇ ਉਹ punjab 'ਚ ਦਾਖਲ ਹੋ ਗਏ punjab ਉਹਦਾ ਮਾਲਕ ਹੈ। ਅੱਜ ਜਿਹੜੀ ਗੱਲ ਹੋ ਰਹੀ ਹੈ ਪਾਕਿਸਤਾਨ ਵਾਲਾ ਦਰਿਆ ਬੰਦ ਕਰਨ ਦੀਆਂ ਗੱਲਾਂ, ਜੇਕਰ ਉਹ ਆਪਣੇ ਆਪ ਵਹਿਣ ਤਾਂ ਉਹਦੇ ਮਾਲਕ ਨੇ, ਤੇ ਜੇ ਸਾਡੇ ਵਾਲੇ ਪਾਸੇ ਆਪਣੇ ਆਪ ਵਹਿਣ ਤਾਂ ਅਸੀਂ ਮਾਲਕ ਨਹੀਂ। ਇਹ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਕਿ ਬਈ ਤੁਸੀਂ ਸਪੈਸ਼ਲ ਨਹਿਰਾਂ ਪਵਾ ਕੇ ਸਪੈਸ਼ਲ ਪਾਣੀ ਲਿਜਾ ਰਹੇ ਹੋ ਤਾਂ ਉਹਦਾ ਮੁੱਲ ਤਾਂ ਹੈ। ਜੇ ਕਿਸੇ ਦੀ ਖਾਨ ਚੋਂ ਕੋਲਾ ਨਿਕਲਦਾ ਉਹ ਵੀ ਮੁੱਲ ਵੇਚਦਾ, ਜੇ ਕਿਸੇ ਦੀ ਖਾਨ ਚੋਂ ਹੀਰਾ ਨਿਕਲਦਾ ਉਹ ਵੀ ਮੁੱਲ ਵੇਚਦਾ, ਕਿਸੇ ਦੀ ਖਾਨ ਚੋਂ ਪੱਥਰ ਨਿਕਲਦਾ ਤਾਂ ਉਹ ਵੀ ਮੁੱਲ ਵੇਚਦਾ। ਜਦੋਂ ਦਿੱਲੀ ਦੇ ਵਿੱਚ ਅਜੇ ਆਮ ਆਦਮੀ ਪਾਰਟੀ ਸਰਕਾਰ ਸੀ ਤਾਂ ਹਿਮਾਚਲ ਨਾਲ ਦਿੱਲੀ ਵਾਲੀ ਸਰਕਾਰ ਦਾ ਐਗਰੀਮੈਂਟ ਹੋਇਆ ਤੇ ਹਿਮਾਚਲ ਨੂੰ ਅਦਾਇਗੀ ਸ਼ੁਰੂ ਕੀਤੀ। Punjab ਨੂੰ ਅਦਾਇਗੀ ਤਾਂ ਕੀ ਕਰਨੀ ਸੀ, ਕੀ ਰਾਜਸਥਾਨ ਤੇ ਕੀ ਹਰਿਆਣਾ ਕੀ ਦਿੱਲੀ ਨੇ। ਉਲਟਾ ਹੁਣ ਕਹਿੰਦੇ ਜੀ ਅਸੀਂ ਤਾਂ ਬਾਂਹ ਮਰੋੜ ਕੇ ਲਵਾਂਗੇ ਪਾਣੀ ਤੁਹਾਤੋਂ, ਔਰ ਸਾਨੂੰ ਨਹੀਂ ਚਾਰ ਸੌ ਚਾਰ ਹਜ਼ਾਰ ਕਿਊਸੈਕ ਪਾਣੀ ਨਾਲ ਸਰਦਾ। ਜਦੋਂ punjab ਦੇ ਨੁਮਾਇੰਦੇ ਅੜੇ ਤੇ ਉਹਨਾਂ ਦੀ ਪਿੱਠ ਤੇ punjab ਸਰਕਾਰ ਵੀ ਖਲੋਤੀ, ਭਗਵੰਤ ਮਾਨ ਨੇ ਵੀ ਸਟੈਂਡ ਲਿਆ, ਬੇਸ਼ੱਕ ਦੇਰ ਨਾਲ ਲਿਆ। ਜੇਕਰ ਜਦੋਂ ਮੈਂਬਰਾਂ ਨਾਲ ਧੱਕਾ ਮੁੱਕੀ ਹੋ ਰਹੀ ਸੀ, ਜਦੋਂ ਮੈਂਬਰਾਂ ਤੇ ਬੀਬੀਐਮਬੀ ਤੇ ਕੇਂਦਰ ਆਪਣਾ ਕੰਟਰੋਲ ਕਰ ਰਿਹਾ ਸੀ, ਜੇਕਰ ਉਸ ਸਮੇਂ ਹੀ ਇਸ ਸਿਸਟਮ ਨੂੰ ਰੋਕਿਆ ਹੁੰਦਾ ਤਾਂ ਅੱਜ ਪਾਣੀਆਂ ਨੂੰ ਅੱਗ ਨਾ ਲੱਗਦੀ ਜਨਾਬ। ਹੁਣ ਤਾਂ ਬੀਬੀਐਮਬੀ 'ਚ ਬਹੁ ਗਿਣਤੀ ਸਾਡੀ ਹੈ, ਵੋਟਾਂ ਪਵਾ ਲਓ ਜੀ। ਤੇ ਵੋਟਾਂ ਰਾਜਸਥਾਨ ਕਹਿੰਦੇ ਜੀ ਤੁਹਾਡਾ ਵੀ ਮੈਂਬਰ ਆ ਵੋਟ ਪਾ ਦਿਓ, ਅੱਜ ਦਿੱਲੀ ਵਾਲਾ ਤੁਹਾਡਾ ਵੀ ਮੈਂਬਰ ਆ ਵੋਟ ਪਾ ਦਿਓ, ਦਿੱਲੀ 'ਚ ਵੀ ਬੀਜੇਪੀ। ਇਹ VOTING process ਇੱਥੇ ਨਿਯਮ ਹੀ ਨਹੀਂਗਾ। ਮੇਰੇ ਮੂਹਰੇ ਪੂਰਾ ਰਿਪੋਰਟਾਂ ਪਈਆਂ, ਜੇਕਰ ਮੈਂ ਪੜਾਅ ਦਰ ਪੜਾਅ ਉਹ ਰਿਪੋਰਟਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ। ਮੁੱਖ ਮੰਤਰੀ ਹੋਰਾਂ ਦਾ ਨੰਗਲ ਡੈਮ ਕੰਨੀ ਰੁੱਖ ਕਰਨਾ, ਪੁਲਿਸ ਦਾ ਤਾਇਨਾਤੀ ਕਰ ਦੇਣਾ, ਵਾਧੂ ਪਾਣੀ ਜਾਣ ਨਹੀਂ ਦਿਆਂਗੇ, ਇਹ ਧੱਕਾ ਏ। ਪਹਿਲਾਂ ਹੀ ਤਰਸ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਫਾਲਤੂ ਦੇ ਰਹੇ ਹਾਂ। ਮਾਰਚ ਮਹੀਨੇ 'ਚ ਹਰਿਆਣਾ ਆਪਣੀ ਹੱਦ ਮੁਕਾ ਚੁੱਕਿਆ, ਉਹਦੇ ਬਾਵਜੂਦ ਵੀ ਉਸ ਨੂੰ ਪਾਣੀ ਮਿਲ ਰਿਹਾ, ਜਦੋਂ ਕਿ ਜਿੰਨੀ ਕੁ ਉਹਨਾਂ ਦੀ ਗਿਣਤੀ ਵਿੱਚ ਤਾਂ ਘੱਟ ਮਿਲਣਾ ਚਾਹੀਦਾ ਸੀ, ਤਾਂ ਵੀ ਚਾਰ ਹਜ਼ਾਰ ਕਿਊਸਕ ਦਿੱਤਾ ਜਾ ਰਿਹਾ ਲੋਕ। ਮੈਂ ਹੁਣ ਇਸ ਰਿਪੋਰਟਾਂ ਦੇ ਆਧਾਰ ਤੇ ਬੀਬੀਐਮਬੀ ਪੰਜਾਬ ਸਰਕਾਰ ਦੇ ਸਖਤ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਭਾਖੜਾ ਡੈਮ ਚੋਂ ਪਚਾਸੀ ਸੌ ਕਿਊਸਕ ਵਾਧੂ ਪਾਣੀ ਦੇ ਉੱਤੇ ਬੀਬੀਐਮਬੀ ਬੋਰਡ ਦੀ ਬੈਠਕ 'ਚ ਪੰਜ ਘੰਟੇ ਮੀਟਿੰਗ ਚੱਲੀ ਤੇ ਫੈਸਲਾ ਕਰਤਾ ਜੀ ਕਿ ਪਾਣੀ ਦੇ ਦਿਓ, ਕਿਉਂਕਿ ਕੇਂਦਰ ਤੋਂ ਹੁਕਮ ਆਇਆ ਸੀ। ਬੀਬੀਐਮਬੀ ਵੱਲੋਂ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਦੇਣ ਦਾ ਫੈਸਲਾ, ਤੇ ਅੱਜ ਇਹ ਪਾਣੀ ਚਾਲੂ ਕਰਨਾ ਸੀ। ਡੈਮਾਂ 'ਚ ਪਾਣੀ ਘੱਟ ਹੈ, ਪੰਜਾਬ ਪਿਆਸਾ ਮਰਦਾ ਮਰ ਜਵੇ, ਪਰ ਹਰਿਆਣਾ, ਦਿੱਲੀ, ਰਾਜਸਥਾਨ ਦੀ ਪਿਆਸ ਬੁਝਣੀ ਚਾਹੀਦੀ। ਇਹ ਇਹ ਕਿੱਥੋਂ ਦਾ ਇਨਸਾਫ ਹੈ? ਕੇਂਦਰ ਆਪਣਾ ਗਲਬਾ ਕਰ ਗਿਆ ਜਦੋਂ ਕਿ ਪਾਣੀ ਸਟੇਟ ਮਸਲਾ ਹੈ, ਤੇ ਪਰ ਹੁਣ ਧੱਕੇ ਨਾਲ ਇੱਕ ਮੈਂਬਰ ਜਿਹੜਾ ਸਾਡਾ ਡਾਇਰੈਕਟਰ ਸੀ ਉਹਨੂੰ ਵੀ ਹਟਾ ਕੇ ਉੱਥੇ ਹਰਿਆਣਾ ਵਾਲਾ ਬੰਦਾ ਲਾ ਦਿੱਤਾ। ਜਦੋਂ ਹੜ੍ਹ ਆਉਂਦੇ ਨੇ ਤਦ ਹਰਿਆਣਾ ਵੀ ਲਿਖ ਕੇ ਭੇਜ ਦਿੰਦਾ ਹੈ, ਰਾਜਸਥਾਨ ਵੀ ਲਿਖ ਕੇ ਭੇਜ ਦਿੰਦਾ ਹੈ, ਸਾਡਾ ਜੀ ਘਟਾ ਦਿਓ ਪਾਣੀ, ਅਗਲੇ ਦਿਨਾਂ 'ਚ ਲੈ ਲਾਂਗੇ। ਮਤਲਬ ਹੜ੍ਹ 'ਚ ਡੁੱਬੇ ਪੰਜਾਬ ਆ, ਰੋਪੜ ਅਨੰਦਪੁਰ ਸਾਹਿਬ ਵਾਲੀ ਬੈਲਟ ਸਾਰੀ ਕਿਵੇਂ ਮਾਰ ਪੈਂਦੀ ਹੈ ਉਸ ਹੜ੍ਹਾਂ ਦੇ ਵਿੱਚ ਅਸੀਂ ਜਾਣਦੇ ਹਾਂ, ਉਹਦੀ ਮਾਰ ਕਿੱਥੇ ਤੱਕ ਜਾਂਦੀ ਹੈ ਉਹ ਲੁਧਿਆਣੇ ਤੱਕ ਅਸੀਂ ਜਾਣਦੇ ਹਾਂ। ਬਿੱਟੂ ਹੋਰੀ ਦੂਏ ਪਾਸੇ ਬੋਲੀ ਜਾਂਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਗਲਤ ਮੌਕੇ ਤੇ ਮਸਲਾ ਖੜਾ ਕਰਿਆ। ਭਰਾਵਾ, ਮਸਲਾ ਹਰਿਆਣੇ ਨੇ ਖੜਾ ਕੀਤਾ। ਆਕਾਸ਼ਦੀਪ ਨੂੰ ਡੈਮ ਸੇਫਟੀ ਵਾਲੇ ਥਾਂ ਭੇਜਤਾ, ਡੈਮ ਸੇਫਟੀ ਵਾਲੇ ਨੂੰ ਵਾਟਰ ਰੈਗੂਲੇਸ਼ਨ ਵਾਲੀ ਥਾਂ ਤੇ ਭੇਜਤਾ ਕਿ ਕੰਟਰੋਲ ਸਾਡੇ ਹੱਥ 'ਚ ਆ ਜਾਵੇ ਪਾਣੀ ਨੂੰ ਰੈਗੂਲੇਸ਼ਨ ਕਰਨਾ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪਾਣੀਆਂ ਨੂੰ ਅੱਗ ਲੱਗ ਗਈ ਆ ਤੇ ਸੇਕ ਸਾਰਾ ਪੰਜਾਬ ਨੂੰ ਆ ਰਿਹਾ। ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਸੂਬਿਆਂ ਦੀਆਂ ਪਾਰਟੀਆਂ, ਸਰਕਾਰਾਂ, ਕੇਂਦਰ ਸਰਕਾਰ ਤੇ ਸੂਬਿਆਂ ਦੀਆਂ ਉਹ ਸਰਕਾਰਾਂ ਜਿਹੜੀਆਂ ਭਾਜਪਾ ਵਾਲੀਆਂ ਸਰਕਾਰਾਂ ਨੇ, ਉਹ ਕਿਵੇਂ ਮਿਲ ਕੇ ਪੰਜਾਬ ਦੇ ਸੰਸਾਧਨਾਂ ਨੂੰ ਲੁੱਟਣ ਤੇ ਹੋਈਆਂ ਨੇ, ਉਹਦਾ ਨੰਗਾ ਚਿੱਟਾ ਦ੍ਰਿਸ਼ ਸਾਹਮਣੇ ਆ ਗਿਆ। ਜਿਹੜੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਲੀਡਰ ਪੰਜਾਬ ਹਿਤੈਸ਼ੀ ਕਹਾਉਂਦੇ ਨੇ, ਅੱਜ ਉਹ ਜਵਾਬ ਕਿਉਂ ਨਹੀਂ ਦੇ ਰਹੇ ਕਿ ਅਜੇ ਤਾਂ ਰਾਜ ਨਹੀਂ ਆਇਆ ਪੰਜਾਬ 'ਚ, ਅਜੇ ਹੀ ਇਹ ਹਾਲ ਹੈ, ਤੇ ਜੇ ਪੰਜਾਬ 'ਚ ਰਾਜ ਆ ਗਿਆ ਫਿਰ ਪੰਜਾਬ ਨੂੰ ਲੁੱਟਣਾ ਹੈ, ਕੁੱਟਣਾ ਹੈ, ਘੜੀਸਣਾ ਹੈ, ਧੂਣਾ ਹੈ, ਕੀ ਕਰਨਾ ਹੈ? ਪਾਣੀ ਜੀਵਨ ਹੁੰਦਾ ਪਾਣੀ, ਤੇ ਇਹ ਰਿਪੇਰੀਅਨ ਲਾ ਦੇ ਨਿਯਮ ਅਨੁਸਾਰ ਉਹ ਖੇਤਰ, ਉਹ ਲੋਕ, ਉਹ ਇਲਾਕਾ ਉਹਦਾ ਮਾਲਕ ਹੁੰਦਾ ਹੈ ਜਿੱਥੋਂ ਉਹ ਦਰਿਆ ਵਹਿੰਦੇ ਨੇ। ਜਿਹੜੇ ਦਰਿਆ ਉੱਪਰੋਂ ਹਿਮਾਚਲ ਦੀਆਂ ਪਹਾੜੀਆਂ ਤੋਂ ਝਰਨਿਆਂ ਚੋਂ ਉਤਰ ਕੇ ਆ ਰਹੇ ਨੇ, ਉਹਦਾ ਜਿੱਥੋਂ ਤੱਕ ਉਹ ਹਿਮਾਚਲ 'ਚ ਵਗਦੇ ਨੇ, ਹਿਮਾਚਲ ਉਹਦਾ ਮਾਲਕ ਹੈ। ਜਿੱਥੇ ਉਹ ਪੰਜਾਬ 'ਚ ਦਾਖਲ ਹੋ ਗਏ, ਪੰਜਾਬ ਉਹਦਾ ਮਾਲਕ ਹੈ। ਜੇ ਉਹ ਲੇਹ ਲਦਾਖ ਦੀਆਂ ਘਾਟੀਆਂ 'ਚੋਂ, ਕਸ਼ਮੀਰ ਦੀ ਘਾਟੀਆਂ 'ਚੋਂ ਉਤਰ ਕੇ ਨਦੀਆਂ ਆ ਰਹੀਆਂ ਨੇ, ਉਹ ਦਰਿਆਵਾਂ ਦਾ ਰੂਪ ਧਾਰਦੀਆਂ ਨੇ, ਤਾਂ ਜਿੱਥੋਂ ਤੱਕ ਉਹਨਾਂ 'ਚ ਵਗਦੇ ਨੇ ਉਹ ਮਾਲਕ ਨੇ। ਜਦੋਂ ਉਹ ਪੰਜਾਬ 'ਚ ਦਾਖਲ ਹੋਏ ਤਾਂ ਪੰਜਾਬ ਉਹਦਾ ਮਾਲਕ ਹੈ। ਉਹ ਤੋਂ ਬਾਅਦ ਦਰਿਆਵਾਂ ਦਾ ਜਿਹੜਾ ਰੁੱਖ ਹੈ, ਅੱਜ ਜਿਹੜੀ ਗੱਲ ਹੋ ਰਹੀ ਹੈ ਪਾਕਿਸਤਾਨ ਵਾਲਾ ਦਰਿਆ ਬੰਦ ਕਰਨ ਦੀਆਂ ਗੱਲਾਂ, ਜੇਕਰ ਉਹ ਆਪਣੇ ਆਪ ਵਹਿਣਾ ਤਾਂ ਉਹਦੇ ਮਾਲਕ ਨੇ, ਤੇ ਜੇ ਸਾਡੇ ਵਾਲੇ ਪਾਸੇ ਆਪਣੇ ਆਪ ਵਹਿਣਾ ਤਾਂ ਅਸੀਂ ਮਾਲਕ ਹਾਂ। ਹਾਂ, ਹੁਣ ਤੁਸੀਂ ਇਹਦੇ ਵਿੱਚੋਂ ਚੈਨਲਾਈਜ਼ ਕਰਕੇ ਨਹਿਰਾਂ ਕੱਢੀਆਂ, ਹਰਿਆਣੇ ਨੂੰ ਇੰਨਾ ਦੇ ਦਿਓ ਜੀ, ਰਾਜਸਥਾਨ ਨੂੰ ਇੰਨਾ ਦੇ ਦਿਓ ਜੀ, ਤੇ ਆ ਜੀ ਦਿੱਲੀ ਨੂੰ ਵੀ ਦੇ ਦਿਓ ਜੀ ਪੀਣ ਲਈ। ਤੇ ਜੇ ਫਿਰ ਇਹੀ ਤਰੀਕਾ ਸੀ ਤਾਂ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ ਕਿ ਬਈ ਤੁਸੀਂ ਸਪੈਸ਼ਲ ਨਹਿਰਾਂ ਪਵਾ ਕੇ ਸਪੈਸ਼ਲ ਪਾਣੀ ਲਿਜਾ ਰਹੇ ਹੋ ਤਾਂ ਉਹਦਾ ਮੁੱਲ ਤਾਰੋ। ਜਿਸ ਸੂਬੇ ਕੋਲ ਜਿਹੜੇ ਸਰੋਤ ਨੇ ਉਹਨਾਂ ਦੀ ਜੇ ਵਰਤੋਂ ਕੋਈ ਕਰਦਾ ਤਾਂ ਉਹਦਾ ਮੁੱਲ ਦਿੰਦਾ। ਜੇ ਕਿਸੇ ਦੀ ਖਾਨ ਚੋਂ ਕੋਲਾ ਨਿਕਲਦਾ ਉਹ ਵੀ ਮੁੱਲ ਵੇਚਦਾ, ਤੇ ਕਿਸੇ ਦੀ ਖਾਨ ਚੋਂ ਹੀਰਾ ਨਿਕਲਦਾ ਉਹ ਵੀ ਮੁੱਲ ਵੇਚਦਾ, ਕਿਸੇ ਦੀ ਖਾਨ ਚੋਂ ਪੱਥਰ ਨਿਕਲਦਾ ਤਾਂ ਉਹ ਵੀ ਮੁੱਲ ਵੇਚਦਾ। ਤੇ ਫਿਰ ਪਿਛਲੇ ਦਿਨੀ ਜਦੋਂ ਦਿੱਲੀ ਦੇ ਵਿੱਚ ਅਜੇ ਆਮ ਆਦਮੀ ਪਾਰਟੀ ਸਰਕਾਰ ਸੀ ਤਾਂ ਹਿਮਾਚਲ ਨਾਲ ਦਿੱਲੀ ਵਾਲੀ ਸਰਕਾਰ ਦਾ ਐਗਰੀਮੈਂਟ ਹੋਇਆ ਤੇ ਹਿਮਾਚਲ ਨੂੰ ਅਦਾਇਗੀ ਸ਼ੁਰੂ ਕੀਤੀ। ਪੰਜਾਬ ਨੂੰ ਅਦਾਇਗੀ ਤਾਂ ਕੀ ਕਰਨੀ ਸੀ, ਕੀ ਰਾਜਸਥਾਨ ਤੇ ਕੀ ਹਰਿਆਣਾ ਕੀ ਦਿੱਲੀ ਨੇ। ਉਲਟਾ ਹੁਣ ਕਹਿੰਦੇ ਜੀ ਅਸੀਂ ਤਾਂ ਬਾਂਹ ਮਰੋੜ ਕੇ ਲਵਾਂਗੇ ਪਾਣੀ ਤੁਹਾਤੋਂ, ਔਰ ਸਾਨੂੰ ਨਹੀਂ ਚਾਰ ਸੌ ਚਾਰ ਹਜ਼ਾਰ ਕਿਊਸਕ ਪਾਣੀ ਨਾਲ ਸਰਦਾ, ਕਿਉਂਕਿ ਅਸੀਂ ਆਪਣਾ ਪਾਣੀ ਪਹਿਲਾਂ ਹੀ ਹੱਦੋਂ ਵੱਧ ਵਰਤ ਚੁੱਕੇ ਹਾਂ, ਤੇ ਹੁਣ ਜਿਹੜਾ ਤੁਸੀਂ ਸਾਨੂੰ ਪੀਣ ਲਈ ਚਾਰ ਹਜ਼ਾਰ ਕਿਊਸਕ ਦੇ ਰਹੇ ਹੋ ਉਹਦੇ ਨਾਲ ਨਹੀਂ ਸਰਦਾ, ਅਸੀਂ ਤਾਂ ਪਚਾਸੀ ਸੌ ਕਿਊਸਕ ਲੈ ਕੇ ਰਵਾਂਗੇ। ਜਦੋਂ ਪੰਜਾਬ ਦੇ ਨੁਮਾਇੰਦੇ ਅੜੇ ਤੇ ਉਹਨਾਂ ਦੀ ਪਿੱਠ ਤੇ ਪੰਜਾਬ ਸਰਕਾਰ ਵੀ ਖਲੋਤੀ, ਭਗਵੰਤ ਮਾਨ ਨੇ ਵੀ ਸਟੈਂਡ ਲਿਆ, ਬੇਸ਼ੱਕ ਦੇਰ ਨਾਲ ਲਿਆ। ਜੇਕਰ ਜਦੋਂ ਮੈਂਬਰਾਂ ਨਾਲ ਧੱਕਾ ਮੁੱਕੀ ਹੋ ਰਹੀ ਸੀ, ਜਦੋਂ ਮੈਂਬਰਾਂ ਤੇ ਬੀਬੀਐਮਬੀ ਤੇ ਕੇਂਦਰ ਆਪਣਾ ਕੰਟਰੋਲ ਕਰ ਰਿਹਾ ਸੀ, ਜੇਕਰ ਉਸ ਸਮੇਂ ਹੀ ਇਸ ਸਿਸਟਮ ਨੂੰ ਰੋਕਿਆ ਹੁੰਦਾ ਤਾਂ ਅੱਜ ਪਾਣੀਆਂ ਨੂੰ ਅੱਗ ਨਾ ਲੱਗਦੀ ਜਨਾਬ। ਤੇ ਹੁਣ ਅਗਲੇ ਕਹਿੰਦੇ ਲਓ ਜੀ ਜੇ ਤੁਸੀਂ ਨਹੀਂ ਦਿੰਦੇ ਤਾਂ ਅਸੀਂ ਕੇਂਦਰ ਤੋਂ ਹੁਕਮ ਕਰਾ ਲੈਂਦੇ ਹਾਂ, ਹੁਣ ਤਾਂ ਬੀਬੀਐਮਬੀ 'ਚ ਬਹੁਗਿਣਤੀ ਸਾਡੀ ਆ, ਵੋਟਾਂ ਪਵਾ ਲਓ ਜੀ। ਤੇ ਵੋਟਾਂ ਰਾਜਸਥਾਨ ਕਹਿੰਦੇ ਜੀ ਤੁਹਾਡਾ ਵੀ ਮੈਂਬਰ ਆ ਵੋਟ ਪਾ ਦਿਓ, ਅੱਜ ਦਿੱਲੀ ਵਾਲਾ ਤੁਹਾਡਾ ਵੀ ਮੈਂਬਰ ਆ ਵੋਟ ਪਾ ਦਿਓ। ਦਿੱਲੀ 'ਚ ਵੀ ਬੀਜੇਪੀ, ਰਾਜਸਥਾਨ 'ਚ ਵੀ ਬੀਜੇਪੀ, ਹਰਿਆਣੇ 'ਚ ਵੀ ਬੀਜੇਪੀ, ਕੇਂਦਰ 'ਚ ਬਿਜਲੀ ਮੰਤਰੀ ਵੀ ਬੀਜੇਪੀ, ਕੇਂਦਰ ਸਰਕਾਰ ਵੀ ਬੀਜੇਪੀ, ਉਹ ਵੀ ਹਰਿਆਣੇ ਤੋਂ ਖੱਟਰ। ਐਦਾਂ ਵੋਟਾਂ ਪੈਂਦੀਆਂ ਹੁੰਦੀਆਂ ਜਨਾਬ। ਇਸ ਨੂੰ ਧੱਕਾ ਕਹਿੰਦੇ ਨੇ। ਇਹ VOTING process ਇੱਥੇ ਨਿਯਮ ਹੀ ਨਹੀਂਗਾ। ਮੇਰੇ ਮੂਹਰੇ ਪੂਰਾ ਰਿਪੋਰਟਾਂ ਪਈਆਂ, ਜੇਕਰ ਮੈਂ ਪੜਾਅ ਦਰ ਪੜਾਅ ਉਹ ਰਿਪੋਰਟਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਕਿ ਕਿਵੇਂ ਵਧੀਕੀ ਤੇ ਕਿੱਥੇ ਹੋ ਰਹੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਨੰਗਲ ਦਾ ਰੁਖ ਕੀਤਾ। ਪੁਲਿਸ ਵੱਡੀ ਗਿਣਤੀ 'ਚ ਭਾਖੜਾ ਡੈਮ ਤਾਇਨਾਤ ਕਰ ਦਿੱਤੀ ਗਈ ਹੈ। ਇਹ ਵੱਡਾ ਮਸਲਾ ਬਣਦਾ ਜਾ ਰਿਹਾ। ਇੱਕ ਪਾਸੇ ਦੋ ਮੁਲਕਾਂ ਦੇ ਵਿੱਚ ਤਣਾਅ ਵਾਲਾ ਮਾਹੌਲ ਹੈ, ਉਧਰ ਪੰਜਾਬ ਤੇ ਹਰਿਆਣਾ 'ਚ ਤਣਾਅ ਵਾਲਾ ਮਾਹੌਲ ਹੈ, ਤੇ ਪੰਜਾਬ ਤੇ ਹਰਿਆਣਾ ਦਾ ਤਣਾਅ ਵਾਲਾ ਮਾਹੌਲ ਕੇਂਦਰ ਤੱਕ ਜਾ ਅੱਪੜਿਆ। ਤੇ ਇਸ ਤਣਾਅ ਦੇ ਮਾਹੌਲ 'ਚ ਪਤਾ ਨਹੀਂ ਸਰਹੱਦ ਪਾਰ ਤੇ ਕੋਈ ਕਾਰਵਾਈ ਹੋਣੀ ਹੈ, ਫੌਜੀ ਕਾਰਵਾਈ ਕਦੋਂ ਕਿਵੇਂ ਹੋ ਸਕਦੀ ਹੈ, ਇਹ ਵੀ ਸੰਭਾਵਨਾ ਜਿੱਥੇ ਵੱਧ ਰਹੀ ਹੈ, ਉੱਥੇ ਇੱਧਰ ਪਾਣੀਆਂ ਨੂੰ ਲੱਗੀ ਅੱਗ ਦਾ ਸੇਕ ਕਿਹਨੂੰ ਕਿਹਨੂੰ ਲਪੇਟੇ 'ਚ ਲਊਗਾ ਪਤਾ ਨਹੀਂ। ਫਿਲਹਾਲ ਤਾਂ ਪੰਜਾਬ ਸਾਡਾ ਸੜ ਰਿਹਾ ਇਸ ਸੇਕ 'ਚ। ਮੁੱਖ ਮੰਤਰੀ ਹੋਰਾਂ ਦਾ ਨੰਗਲ ਡੈਮ ਕੰਨੀ ਰੁਖ ਕਰਨਾ, ਪੁਲਿਸ ਦਾ ਤਾਇਨਾਤੀ ਕਰ ਦੇਣਾ, ਵਾਧੂ ਪਾਣੀ ਜਾਣ ਨਹੀਂ ਦਿਆਂਗੇ, ਇਹ ਧੱਕਾ ਏ, ਪਹਿਲਾਂ ਹੀ ਤਰਸ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਫਾਲਤੂ ਦੇ ਰਹੇ ਹਾਂ। ਮਾਰਚ ਮਹੀਨੇ 'ਚ ਹਰਿਆਣਾ ਆਪਣੀ ਹੱਦ ਮੁਕਾ ਚੁੱਕਿਆ, ਉਹਦੇ ਬਾਵਜੂਦ ਵੀ ਉਸ ਨੂੰ ਪਾਣੀ ਮਿਲ ਰਿਹਾ, ਜਦੋਂ ਕਿ ਜਿੰਨੀ ਕੁ ਉਹਨਾਂ ਦੀ ਗਿਣਤੀ ਮਿਣਤੀ ਤੋਂ ਘੱਟ ਮਿਲਣਾ ਚਾਹੀਦਾ ਸੀ, ਤਾਂ ਵੀ ਚਾਰ ਹਜ਼ਾਰ ਕਿਊਸਕ ਦਿੱਤਾ ਜਾ ਰਿਹਾ। ਲਓ, ਮੈਂ ਹੁਣ ਇਸ ਰਿਪੋਰਟਾਂ ਦੇ ਆਧਾਰ ਤੇ ਆਉਣਾ। ਬੀਬੀਐਮਬੀ ਪੰਜਾਬ ਸਰਕਾਰ ਦੇ ਸਖਤ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਭਾਖੜਾ ਡੈਮ ਚੋਂ ਪਚਾਸੀ ਸੌ ਕਿਊਸਕ ਵਾਧੂ ਪਾਣੀ ਦੇ ਉੱਤੇ ਬੀਬੀਐਮਬੀ ਬੋਰਡ ਦੀ ਬੈਠਕ 'ਚ ਪੰਜ ਘੰਟੇ ਮੀਟਿੰਗ ਚੱਲੀ ਤੇ ਫੈਸਲਾ ਕਰਤਾ ਜੀ ਕਿ ਪਾਣੀ ਦੇ ਦਿਓ, ਕਿਉਂਕਿ ਕੇਂਦਰ ਤੋਂ ਹੁਕਮ ਆਇਆ ਸੀ। ਬੀਬੀਐਮਬੀ ਵੱਲੋਂ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਦੇਣ ਦਾ ਫੈਸਲਾ। ਇਹ ਅੱਜ ਇਹ ਪਾਣੀ ਚਾਲੂ ਕਰਨਾ ਸੀ। ਕੱਲ ਰਾਤ, ਕੱਲ ਸ਼ਾਮ ਚੰਡੀਗੜ੍ਹ 'ਚ ਬੈਠਕ ਹੁੰਦੀ ਹੈ ਜਿੱਥੇ ਫੈਸਲਾ ਹੁੰਦਾ। ਚਲੋ ਜੀ, ਇਹੀ ਨਹੀਂ, ਇਹਦੇ ਨਾਲ ਇਹ ਪੰਜਾਬ ਹਰਿਆਣਾ ਆਹਮੋ ਸਾਹਮਣੇ ਹੋ ਗਏ। ਚੇਅਰਮੈਨ ਮਨੋਜ ਤ੍ਰਿਪਾਠੀ ਦੀ ਪ੍ਰਧਾਨਗੀ ਹੇਠ ਬੈਠਕ ਹੁੰਦੀ ਆ, ਤਲਖੀ ਵਾਲਾ ਮਾਹੌਲ ਬਣਦਾ। ਬੀਬੀਐਮਬੀ ਦੇ ਇਸ ਫੈਸਲੇ ਤੋਂ ਪੰਜਾਬ 'ਚ ਸਿਆਸੀ ਮਾਹੌਲ ਗਰਮਾਉਣਾ ਹੀ ਗਰਮਾਉਣਾ ਸੀ, ਹੈਨਾ? ਤੇ ਸਾਫ਼ ਭਗਵੰਤ ਮਾਨ ਨੇ ਕਹਿਤਾ ਕਿ ਵੀ ਅਸੀਂ ਫਾਲਤੂ ਪਾਣੀ ਨਹੀਂ, ਪਹਿਲਾਂ ਵੀ ਤਰਸ ਦੇ ਆਧਾਰ ਤੇ ਦੇਈ ਜਾਂਦੇ। ਮੈਂ ਉਸ ਦਿਨ ਵੀ ਸਵਾਲ ਕਰ ਰਿਹਾ ਸੀ ਕਿ ਜਨਾਬ ਫਿਰ ਚਾਰ ਹਜ਼ਾਰ ਹੀ ਕਿਉਂ ਹੈ? ਜੇ ਅਗਲੇ ਹਿੱਸਾ ਲੈ ਗਏ ਨਾ ਫਿਰ ਬੰਦ ਕਰ ਦਿਓ, ਫਿਰ ਲੱਗ ਜੂ ਪਤਾ। ਹੁਣ ਇੱਧਰ ਬੀਬੀਐਮਬੀ ਦੇ ਮੁੱਖ ਦਫ਼ਤਰ 'ਚ ਕਹਿੰਦੇ ਬੈਠਕ 'ਚ ਹਰਿਆਣਾ, ਰਾਜਸਥਾਨ, ਦਿੱਲੀ, ਸਿੰਧ ਕਮਿਸ਼ਨ ਤੇ ਭਾਰਤ ਸਰਕਾਰ ਦੇ ਪ੍ਰਤੀਨਿਧੀ ਨੇ ਹਰਿਆਣਾ ਨੂੰ ਮਨੁੱਖਤਾ ਦੇ ਆਧਾਰ ਤੇ ਵਾਧੂ ਪਾਣੀ ਦੇਣ ਲਈ ਪੰਜਾਬ ਦੇ ਖਿਲਾਫ ਆਪਣੇ ਵੋਟ ਦੀ ਵਰਤੋਂ ਕੀਤੀ। ਵੀ ਮਨੁੱਖਤਾ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਪੀਣ ਲਈ ਦਿੱਤਾ ਜਾ ਰਿਹਾ ਵਾਧੂ। ਡੈਮਾਂ 'ਚ ਪਾਣੀ ਘੱਟ ਹੈ, ਪੰਜਾਬ ਪਿਆਸਾ ਮਰਦਾ ਮਰ ਜਵੇ, ਪਰ ਹਰਿਆਣਾ, ਦਿੱਲੀ, ਰਾਜਸਥਾਨ ਦੀ ਪਿਆਸ ਬੁਝਣੀ ਚਾਹੀਦੀ ਹੈ। ਫਿਰ ਇਹ ਇਹ ਕਿੱਥੋਂ ਦਾ ਇਨਸਾਫ ਹੈ ਜਨਾਬ? ਲਓ, ਪੰਜਾਬ ਸਰਕਾਰ ਨੇ ਇਸ ਫੈਸਲੇ ਨੂੰ ਜਦੋਂ ਮੰਨਣ ਤੋਂ ਇਨਕਾਰ ਕੀਤਾ, ਕਿਆ ਤਰੀਕਾ ਨਹੀਂ ਸਹੀ ਤੁਹਾਡਾ, ਚਾਹੇ ਵੋਟ ਦਾ ਇਸਤੇਮਾਲ ਕਰ ਲਓ ਚਾਹੇ, ਕਿਉਂਕਿ ਹਿਮਾਚਲ ਦੇ ਵਿੱਚ ਨਿਰਪੱਖ ਰਹਿ ਗਿਆ। ਅਸਲ 'ਚ ਹਿਮਾਚਲ 'ਚ ਸਰਕਾਰ ਬੀਜੇਪੀ ਦੀ ਨਹੀਂ ਹੈ, ਜੇ ਬੀਜੇਪੀ ਦੀ ਹੁੰਦੀ ਸ਼ਾਇਦ ਦੂਜੀ ਤਰ੍ਹਾਂ ਹੁੰਦੀ। ਹੁਣ ਅਗਲੇ ਕਿਸੇ ਪਾਸੇ ਨਹੀਂ ਭੁਗਤ ਰਹੇ, ਅਗਲੇ ਕਹਿੰਦੇ ਨਾ ਮੈਂ ਪੰਜਾਬ ਵਾਲੇ ਹੱਕ 'ਚ ਨਾ ਉਧਰਲੇ ਹੱਕ 'ਚ, ਸਾਡਾ ਪਾਣੀ ਥੱਲੇ ਤੱਕ ਜਾ ਰਿਹਾ, ਉਹ ਤੋਂ ਬਾਅਦ ਤੁਸੀਂ ਦੇਖੋ ਆਪਣਾ ਕਿਵੇਂ ਕਰਨਾ। ਕੇਂਦਰ ਸਰਕਾਰ ਦੇ ਦਬਾਅ ਦਾ ਪਰਛਾਵਾਂ ਕਹਿੰਦੇ ਅੱਜ ਉਸ ਸਮੇਂ ਬਿਲਕੁਲ ਕੱਲ੍ਹ ਦੀ ਮੀਟਿੰਗ 'ਚ ਸਮਝ ਆਇਆ, ਜਦੋਂ ਭਾਜਪਾ ਦੀ ਅਗਵਾਈ ਵਾਲੇ ਸੂਬਿਆਂ ਨੇ ਪੰਜਾਬ ਦੇ ਖਿਲਾਫ ਭੁਗਤਦੇ ਨਜ਼ਰ ਆਏ। ਕ੍ਰਿਸ਼ਨ ਕੁਮਾਰ ਪੰਜਾਬ ਦੇ ਮੁੱਖ ਸਕੱਤਰ ਜਿਹੜੇ ਅੜ ਗਏ ਇਸ ਮਸਲੇ ਤੇ, ਪੰਜਾਬ ਦੇ ਇਹਨਾਂ ਦੀ ਮੀਟਿੰਗ 'ਚ ਸਮੁੱਚੀ ਕਾਰਵਾਈ ਦੌਰਾਨ ਪੂਰੀ ਤਰ੍ਹਾਂ ਅੜੇ ਰਹੇ। ਬੀਬੀਐਮਬੀ ਨੇ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਦੇਣ ਦਾ ਫੈਸਲਾ ਲਿਆ ਤਾਂ ਪੰਜਾਬ ਸਰਕਾਰ ਦੇ ਪ੍ਰਤੀਨਿਧੀ ਤਲਖੀ 'ਚ ਵੀ ਆਏ, ਉਹਨਾਂ ਨੇ ਕਾਰਵਾਈ ਤੇ ਦਸਤਖਤ ਕਰਨ ਤੋਂ ਇਨਕਾਰ ਕਰਤਾ। ਹੁਣ ਇਹ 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 ਪਹਿਲੂ ਨੋਟ ਕਰਿਓ, ਕਿਉਂਕਿ ਉਹ ਕਹਿੰਦੇ ਕਿ ਇਦਾਂ ਹੁੰਦਾ ਹੀ ਨਹੀਂਗਾ। ਭਾਖੜਾ ਡੈਮ ਦੇ ਰੈਗੂਲੇਸ਼ਨ ਮੈਨੂਅਲ ਮੁਤਾਬਕ ਪੰਜਾਬ ਵੱਲੋਂ ਇੰਡੈਂਟ ਦਿੱਤਾ ਜਾਣਾ ਲਾਜ਼ਮੀ ਹੈ। ਜੇ ਪੰਜਾਬ ਉਹਦੇ ਤੇ ਸਹਿਮਤੀ ਪ੍ਰਗਟਾਉਂਦਾ ਹੈ, ਦਸਤਖਤ ਕਰਦਾ, ਉਹ ਤੋਂ ਬਾਅਦ ਹੀ ਪਾਣੀ ਰਿਲੀਜ਼ ਕੀਤਾ ਜਾ ਸਕਦਾ। ਬੀਬੀਐਮਬੀ ਦੇ ਬੋਰਡ ਨੇ ਤਰਕ ਦਿੱਤਾ ਕਿ ਸਪੈਸ਼ਲ ਕੇਸ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦੇਣ ਲਈ ਰੈਗੂਲੇਸ਼ਨ ਮੈਨੂਅਲ ਅਨੁਸਾਰ ਚੱਲਣ ਦੀ ਕੋਈ ਜ਼ਰੂਰਤ ਹੀ ਨਹੀਂ। ਨਾ ਅਸੀਂ ਰਿਪੇਰੀਅਨ ਲਾ ਮੰਨਦੇ ਹਾਂ, ਨਾ ਅਸੀਂ ਮੈਨੂਅਲ ਰੈਗੂਲੇਸ਼ਨ ਮੈਨੂਅਲ ਮੰਨਦੇ ਹਾਂ, ਅਸੀਂ ਤਾਂ ਆਪਣੀ ਧੱਕਾ ਕਰਨਾ, ਤੇ ਧੱਕੇ ਦਾ ਫਿਰ ਕੋਈ ਨਿਯਮ ਸਿਧਾਂਤ ਨਹੀਂ ਹੁੰਦਾ, ਉਹ ਧੱਕਾ ਤੁਸੀਂ ਕਰ ਰਹੇ ਹੋ। ਪੰਜਾਬ ਨੇ ਇਸ ਉੱਤੇ ਸਹਿਮਤੀ ਦੇਣ ਤੋਂ ਇਨਕਾਰ ਕਰ ਦਿੱਤਾ। ਇਹ ਵੀ ਮਸ਼ਵਰਾ ਸਾਹਮਣੇ ਆਇਆ ਕਿ ਰੈਗੂਲੇਸ਼ਨ ਮੈਨੂਅਲ 'ਚ ਸੋਧ ਲਈ ਤਿੰਨ ਮੈਂਬਰੀ ਤਕਨੀਕੀ ਕਮੇਟੀ ਬਣਾ ਲਈ ਜਾਵੇ, ਪਰ ਬੋਰਡ ਨੇ ਆਖ ਦਿੱਤਾ ਕਿ ਇਸ ਦੀ ਕੋਈ ਲੋੜ ਹੀ ਨਹੀਂ, ਅਸੀਂ ਤਾਂ ਪਾਣੀ ਲੈਣਾ ਹੀ ਲੈਣਾ। ਪੰਜਾਬ ਸਰਕਾਰ ਨੇ ਇਹ ਵੀ ਪੱਖ ਰੱਖਿਆ ਕਿ ਜੇ ਹਰਿਆਣਾ ਨੂੰ ਪੀਣ ਲਈ ਵਾਧੂ ਪਾਣੀ ਦਿੱਤਾ ਜਾਣਾ ਹੈ ਤਾਂ ਆਬਾਦੀ ਦੇ ਲਿਹਾਜ਼ ਨਾਲ ਸਿਰਫ ਸਤਾਰਾਂ ਸੌ ਕਿਊਸਕ ਬਣਦਾ ਹੈ। ਕਹਿੰਦੇ ਤੁਸੀਂ ਪੀਣ ਵਾਲੇ ਪਾਣੀ ਲਈ ਲੋੜ ਕਰਦੇ ਹੋ ਨਾ, ਤਾਂ ਹਰਿਆਣਾ ਦੀ ਜਿੰਨੀ ਆਬਾਦੀ ਹੈ ਉਹਦੇ ਹਿਸਾਬ ਨਾਲ ਸਤਾਰਾਂ ਸੌ ਕਿਊਸਕ ਪਾਣੀ ਬਣਦਾ, ਪਰ ਕਹਿੰਦੇ ਨਹੀਂ, ਅਸੀਂ ਤੁਹਾਨੂੰ ਤਾਂ ਵੀ ਚਾਰ ਹਜ਼ਾਰ ਕਿਊਸਕ ਦੇ ਰਹੇ ਹਾਂ, ਪਰ ਤੁਸੀਂ ਪਚਾਸੀ ਸੌ ਕਿਊਸਕ ਤੇ ਇਸ ਲਈ ਅੜੇ ਹੋ, ਤੁਸੀਂ ਕਹਿੰਦੇ ਹੋ ਕਿ ਸਾਰਾ ਕੁਝ ਸਾਡਾ ਹੁਣ ਇਸੇ ਪਾਣੀ ਦੇ ਸਹਾਰੇ ਚੱਲੇ, ਜਦੋਂ ਕਿ ਵੀਹ ਮਈ ਤੱਕ ਤੁਹਾਨੂੰ ਪਾਣੀ ਨਹੀਂ ਮਿਲ ਸਕਦਾ, ਇੱਕੀ ਮਈ ਤੋਂ ਦੁਬਾਰਾ ਸ਼ੁਰੂ ਹੋਣਾ ਸੀ। ਦੱਸਣਯੋਗ ਹੈ ਕਿ ਪਿਛਲੇ ਦੋ ਦਿਨਾਂ ਤੋਂ ਇਹ ਮੁੱਦਾ ਸਿਆਸੀ ਰੰਗ ਫੜ ਗਿਆ। ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਇਸ ਮਸਲੇ ਤੇ ਆਹਮੋ ਸਾਹਮਣੇ ਨੇ, ਹੋਰ ਸਿਆਸੀ ਦਲ ਆਹਮੋ ਸਾਹਮਣੇ ਹੋ ਗਏ ਨੇ। ਬੀਬੀਐਮਬੀ ਨੇ ਅੱਜ ਚਾਰ ਵਜੇ ਮੀਟਿੰਗ ਬੁਲਾਈ ਸੀ ਕੱਲ। ਇਸ ਮੀਟਿੰਗ ਦੇ ਵਿੱਚ ਕਰੀਬ ਸਾਢੇ ਨੌਂ ਵਜੇ ਤੱਕ ਚੱਲੀ ਹੈ ਰਾਤ। ਇਸ ਦੌਰਾਨ ਪੰਜਾਬ ਨੇ ਪੱਖ ਰੱਖਿਆ ਕਿ ਹਰਿਆਣਾ ਦਾ ਦਰਿਆਈ ਪਾਣੀ ਵਿੱਚ ਦੋ ਹਜ਼ਾਰ ਨੌ ਸੌ ਸਤਾਸੀ ਐਮ ਐਫ ਹਿੱਸਾ ਹੈ ਜਿਹੜਾ ਉਹ, ਪਰ ਹਰਿਆਣਾ ਹੁਣ ਤੱਕ ਤਿੰਨ ਹਜ਼ਾਰ ਇੱਕ ਸੌ ਦਸ ਐਮ ਐਫ ਪਾਣੀ ਵਰਤ ਚੁੱਕਿਆ, ਜਿਹੜਾ ਉਹਦਾ ਕੁੱਲ ਹਿੱਸਾ ਬਣਦਾ ਰੋਟੇਸ਼ਨ ਦੇ ਹਿਸਾਬ ਨਾਲ ਵੀਹ ਮਈ ਤੱਕ ਦੇ ਦੋ ਹਜ਼ਾਰ ਨੌ ਸੌ ਸਤਾਸੀ ਐਮ ਐਫ ਹੈ, ਪਰ ਉਹ ਤਿੰਨ ਹਜ਼ਾਰ ਇੱਕ ਸੌ ਦਸ ਐਮ ਐਫ ਵਰਤ ਚੁੱਕਿਆ, ਜੋ ਇੱਕ ਸੌ ਚਾਰ ਫੀਸਦੀ ਬਣਦਾ। ਤੇ ਇਹਦੇ ਬਾਵਜੂਦ ਵੀ ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ ਪਚਾਸੀ ਸੌ ਕਿਊਸਕ ਹੁਣ ਤਾਜ਼ੇ ਤੇ ਹਿਸਾਬ ਨਾਲ ਲੈਣਾ, ਅਸੀਂ ਨਹੀਂ ਪਿੱਛੇ ਨੂੰ ਜਾਣਾ। ਚਾਰ ਅਪ੍ਰੈਲ ਨੂੰ ਬੀਬੀਐਮਬੀ ਦੀ ਮੀਟਿੰਗ 'ਚ ਹਰਿਆਣਾ ਨੇ ਮਨੁੱਖਤਾ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਦੀ ਮੰਗ ਕੀਤੀ ਸੀ। ਪੰਜਾਬ ਨੇ ਪੀਣ ਵਾਲੇ ਪਾਣੀ ਦੇ ਸੰਕਟ ਦੇ ਮੱਦੇਨਜ਼ਰ ਇਹ ਪਾਣੀ ਹਰਿਆਣਾ ਨੂੰ ਦਿੱਤਾ। ਦਸ ਦਿਨਾਂ ਮਗਰੋਂ ਫਿਰ ਮੰਗ ਹਰਿਆਣਾ ਨੇ ਪਚਾਸੀ ਸੌ ਕਿਊਸਕ ਦੀ ਰੱਖਤੀ, ਜਦਕਿ ਆਬਾਦੀ ਦੇ ਲਿਹਾਜ਼ ਨਾਲ ਉਸ ਨੂੰ ਸਿਰਫ ਫਾਲਤੂ ਪਾਣੀ ਜਿਹੜਾ ਮਤਲਬ ਆਪਣੀ ਹੱਦ ਵਰਤਣ ਤੋਂ ਬਾਅਦ ਉਹਦੇ ਕੋਲ ਦਿੱਤਾ ਜਾ ਸਕਦਾ ਹੈ, ਤਰਸ ਦੇ ਆਧਾਰ ਤੇ, ਲੋੜ ਦੇ ਅਨੁਸਾਰ ਤੇ, ਪਿਆਸ ਦੇ ਆਧਾਰ ਤੇ, ਉਹ ਹੈ ਜਿੰਨੀ ਆਬਾਦੀ ਉਹਦੇ ਹਿਸਾਬ ਨਾਲ ਸਤਾਰਾਂ ਸੌ ਕਿਊਸਕ। ਇਸ ਦੇ ਬਾਵਜੂਦ ਵੀ ਉਸ ਨੂੰ ਚਾਰ ਹਜ਼ਾਰ ਕਿਊਸਕ ਦਿੱਤਾ ਜਾਂਦਾ ਰਿਹਾ, ਪਰ ਉਹ ਪਚਾਸੀ ਸੌ ਕਿਊਸਕ ਤੇ ਅੜਿਆ ਤੇ ਨਤੀਜਾ ਕਹਿੰਦੇ ਜੀ ਹੁਣ ਇਹ ਟਕਰਾਅ ਵਾਲੀ ਸਥਿਤੀ ਬਣ ਗਈ ਹੈ। ਹੁਣ ਇਹ ਤਣਾਅ ਬਹੁਤ ਵੱਧ ਗਿਆ ਤੇ ਇਸ ਮਸਲੇ ਤੇ ਹੁਣ ਅਗਾਂਹ ਕਾਫੀ ਦ੍ਰਿਸ਼ ਫਿਕਰਮੰਦੀ ਵਾਲਾ। ਉਹ ਫਿਕਰਮੰਦੀ ਵਾਲਾ ਦ੍ਰਿਸ਼ ਕਿੱਥੋਂ ਹੈ? ਕਿਉਂਕਿ ਉਹਨਾਂ ਨੇ ਪੰਜਾਬ ਦੇ ਡਾਇਰੈਕਟਰ ਨੂੰ ਹਟਾਤਾ, ਉੱਥੇ ਹਰਿਆਣੇ ਵਾਲਾ ਬੰਦਾ ਲਾਤਾ। ਇਹ ਤੋਂ ਪਹਿਲਾਂ ਸਾਡੀ ਨੁਮਾਇੰਦਗੀ ਘਟਾਈ, ਸਾਡੇ ਕੰਟਰੋਲਾਂ ਤੋਂ ਸਾਨੂੰ ਪਰੇ ਕੀਤਾ, ਕੇਂਦਰ ਆਪਣਾ ਗਲਬਾ ਕਰ ਗਿਆ, ਜਦੋਂ ਕਿ ਪਾਣੀ ਸਟੇਟ ਮਸਲਾ ਹੈ।
ਤੇ ਪਰ ਹੁਣ ਧੱਕੇ ਨਾਲ ਇੱਕ ਮੈਂਬਰ ਜਿਹੜਾ ਸਾਡਾ ਡਾਇਰੈਕਟਰ ਸੀ, ਉਹਨੂੰ ਵੀ ਹਟਾ ਕੇ ਉੱਥੇ ਹਰਿਆਣਾ ਵਾਲਾ ਬੰਦਾ ਲਾਤਾ। ਲਓ ਜੀ, ਮੈਂ ਇਹਦੇ ਪਰ ਵੀ ਆਉਣਾ। ਬਿਲਕੁਲ ਜੀ, ਜਿਹੜਾ ਹਰਿਆਣਾ ਹੁਣ ਕਹਿ ਰਿਹਾ ਕਿ ਅਸੀਂ ਤਾਂ ਪਚਾਸੀ ਸੌ ਕਿਊਸਕ ਤੋਂ ਘੱਟ ਲੈਣਾ ਨਹੀਂਗਾ, ਚਾਰ ਹਜ਼ਾਰ ਕਿਊਸਕ ਦੇ ਰਹੇ ਹੋ ਜਦੋਂ ਕਿ ਲੋੜ ਸਤਾਰਾਂ ਸੌ ਕਿਊਸਕ ਦੀ ਉਹ ਆ, ਪਰ ਉਹ ਕਹਿੰਦੇ ਨਹੀਂ ਜੀ, ਸਾਡਾ ਤਾਂ ਜਿੰਨਾ ਚੱਲਿਆ ਹੁੰਦਾ ਉਨਾ ਹੀ ਦਿਓ, ਚਾਹੇ ਅਸੀਂ ਆਪਣਾ ਵਰਤ ਲਿਆ ਚਾਹੇ ਵੱਧ ਵਰਤ ਲਿਆ, ਜੋ ਮਰਜ਼ੀ ਕਰ ਲਓ, ਅਸੀਂ ਤਾਂ ਧੱਕੇ ਨਾਲ ਕਰਾਂਗੇ। ਵੀ ਜਦੋਂ ਹੜ੍ਹ ਆਉਂਦੇ ਨੇ ਤਦ ਹਰਿਆਣਾ ਵੀ ਲਿਖ ਕੇ ਭੇਜ ਦਿੰਦਾ ਹੈ, ਰਾਜਸਥਾਨ ਵੀ ਲਿਖ ਕੇ ਭੇਜ ਦਿੰਦਾ, ਸਾਡਾ ਜੀ ਘਟਾ ਦਿਓ ਪਾਣੀ, ਅਗਲੇ ਦਿਨਾਂ 'ਚ ਲੈ ਲਾਂਗੇ। ਮਤਲਬ ਹੜ੍ਹ 'ਚ ਡੁੱਬੇ ਪੰਜਾਬ, ਹਾਂ ਰੋਪੜ ਅਨੰਦਪੁਰ ਸਾਹਿਬ ਵਾਲੀ ਬੈਲਟ ਸਾਰੀ ਕਿਵੇਂ ਮਾਰ ਪੈਂਦੀ ਹੈ ਉਸ ਹੜ੍ਹਾਂ ਦੇ ਵਿੱਚ ਅਸੀਂ ਜਾਣਦੇ ਹਾਂ, ਉਹਦੀ ਮਾਰ ਕਿੱਥੇ ਤੱਕ ਜਾਂਦੀ ਹੈ ਉਹ ਲੁਧਿਆਣੇ ਤੱਕ ਅਸੀਂ ਜਾਣਦੇ ਹਾਂ। ਲੋਕਾਂ ਦੇ ਘਰਾਂ 'ਚ ਪਾਣੀ ਵੜਦਾ, ਖੇਤਾਂ 'ਚ ਪਾਣੀ, ਫਸਲਾਂ ਤੈਰਦੀਆਂ, ਪਸ਼ੂ ਡੰਗਰ ਦਾ ਨੁਕਸਾਨ ਹੁੰਦਾ, ਉਹ ਅਸੀਂ ਜਾਣਦੇ ਹਾਂ। ਪਰ ਉਸ ਸਮੇਂ ਕਹਿੰਦੇ ਨਾ ਜੀ ਸਾਨੂੰ ਨਹੀਂ ਵੱਧ ਪਾਣੀ ਚਾਹੀਦਾ, ਸਾਡੀ ਤਾਂ ਜੀ ਘਟਾ ਦਿਓ, ਡਿਮਾਂਡ ਭੇਜਤੀ ਅਸੀਂ। ਤੇ ਹੁਣ ਜਦੋਂ ਡੈਮਾਂ 'ਚ ਪਿਛਲੇ ਸਾਲਾਂ ਦੇ ਮੁਕਾਬਲੇ ਪਾਣੀ ਘੱਟ ਹੈ, ਜਦੋਂ ਪੰਜਾਬ ਨੂੰ ਆਪਣੇ ਪਾਣੀ ਦੀ ਪੂਰਤੀ ਪੂਰੀ ਨਹੀਂ ਹੋ ਰਹੀ, ਤੇ ਉਸ ਸਮੇਂ ਕਹਿੰਦੇ ਜੀ ਅਸੀਂ ਤਾਂ ਧੱਕੇ ਨਾਲ ਲਵਾਂਗੇ, ਡੰਡੇ ਦੇ ਜ਼ੋਰ ਤੇ ਲਵਾਂਗੇ, ਸਾਡੀ ਸਰਕਾਰ। ਲਓ ਜੀ, ਹੁਣ ਕੀਤਾ ਕੀ? ਹਰਿਆਣਾ ਪੰਜਾਬ 'ਚ ਪਾਣੀਆਂ ਦੇ ਝਗੜੇ ਦੇ ਦਰਮਿਆਨ ਹੀ ਭਾਖੜਾ ਡੈਮ ਉੱਤੇ ਪੰਜਾਬ ਪੁਲਿਸ ਤਾਇਨਾਤ ਹੋ ਗਈ। ਮੁੱਖ ਮੰਤਰੀ ਸਾਹਿਬ ਨੇ ਉੱਥੇ ਰੁਖ ਕਰ ਲਿਆ, ਉਹ ਅੱਪੜ ਰਹੇ ਨੇ, ਉਹ ਕਹਿੰਦੇ ਮੈਂ ਲੜਾਈ ਫਰੰਟ ਤੇ ਖੜ ਕੇ ਲੜਾਂਗਾ। akalidal ਦੇ ਨੁਮਾਇੰਦੇ ਕਹਿੰਦੇ ਅਸੀਂ ਨਾਲ ਆ, ਕਾਂਗਰਸ ਕਹਿੰਦੀ ਅਸੀਂ ਨਾਲ ਆ, ਬੀਜੇਪੀ ਦੇ ਲੀਡਰ ਚੁੱਪ ਨੇ। ਹਾਂ, ਬਿੱਟੂ ਹੋਰੀ ਦੂਏ ਪਾਸੇ ਬੋਲੀ ਜਾਂਦੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਗਲਤ ਮੌਕੇ ਤੇ ਮਸਲਾ ਖੜਾ ਕਰਿਆ। ਭਰਾਵਾ, ਮਸਲਾ ਹਰਿਆਣੇ ਨੇ ਖੜਾ ਕੀਤਾ। ਮਤਲਬ ਠੀਕ ਆ ਵੀ ਬਿੱਟੂ ਰਾਜਸਥਾਨ ਦੇ ਕੋਟੇ ਚੋਂ ਰਾਜ ਸਭਾ ਮੈਂਬਰ ਹੈ, ਹੈਨਾ, ਕੇਂਦਰ 'ਚ ਬੀਜੇਪੀ ਦੀ ਮੰਤਰੀ, ਅਗਲੇ ਨੇ ਪੰਜਾਬ ਤੋਂ ਕੀ ਲੈਣਾ? ਅਗਲੇ ਨੇ ਉਹਨਾਂ ਨੇ ਬਣਾਇਆ, ਪੰਜਾਬ ਨੇ ਥੋੜਾ ਬਣਾਇਆ, ਪੰਜਾਬ ਨੇ ਤਾਂ ਹਰਾਇਆ ਸੀ ਨਾ, ਇਸ ਲਈ ਬੋਲੀ ਉਹਨਾਂ ਦੀ ਬੋਲਦੀ। ਇੱਥੋਂ ਹਿਸਾਬ ਲਾਓ ਕਿ ਕੱਲ ਨੂੰ ਜੇ ਬੀਜੇਪੀ ਦੀ ਪੰਜਾਬ ਸਰਕਾਰ ਆਈ, ਸੋਚੋ ਫਿਰ ਕੀ ਹੋਊਗਾ। ਪਰ ਮਸਲਾ ਤਾਂ ਤਾਂ ਹੈ ਨਾ ਜੇ ਸਾਡੇ ਵਾਲੇ ਸਹੀ ਹੁੰਦੇ, ਜੇ akalidal ਸਹੀ ਰੋਲ ਨਿਭਾਉਂਦਾ, ਆਮ ਆਦਮੀ ਪਾਰਟੀ ਚੁਣੇ ਸੀ ਉਹ ਸਹੀ ਰੋਲ ਨਿਭਾਉਂਦੇ, ਕਾਂਗਰਸ ਨੂੰ ਲੋਕ ਰਾਜ ਭਾਗ ਸੌਂਪਦੇ ਰਹੇ, ਜੇ ਉਹ ਪੰਜਾਬ ਦੇ ਹਿਤੈਸ਼ੀ ਬਣਦੇ ਤਾਂ ਤਾਂ ਹਿਸਾਬ ਲਾਈਏ। ਚਲੋ ਹੁਣ ਕੀ ਹੋਇਆ ਜੀ, Bhakra Beas Management Board B B M B ਨੇ ਭਾਖੜਾ ਡੈਮ ਦੇ director water regulation water regulation ਦੇ ਜਿਹੜੇ ਡਾਇਰੈਕਟਰ ਨੇ ਇੰਜੀਨੀਅਰ ਆਕਾਸ਼ਦੀਪ ਸਿੰਘ, ਉਹਨੂੰ ਹਟਾਤਾ, ਉਹਦੀ ਥਾਂ ਦੇ ਉੱਤੇ ਹਰਿਆਣੇ ਵਾਲੇ ਸੰਜੀਵ ਕੁਮਾਰ ਨੂੰ ਲਾਤਾ। ਬਿਲਕੁਲ ਜੀ, ਹੁਣ ਇੰਜੀਨੀਅਰ ਸੰਜੀਵ ਕੁਮਾਰ ਨੂੰ ਡਾਇਰੈਕਟਰ ਰੈਗੂਲੇਸ਼ਨ ਬਣਾਇਆ ਗਿਆ। ਸੰਜੀਵ ਹਰਿਆਣਾ ਦੇ ਕੋਟੇ ਚੋਂ ਬੋਰਡ 'ਚ ਨਿਯੁਕਤ ਨੇ। ਸੰਜੀਵ ਇਸ ਤੋਂ ਪਹਿਲਾਂ ਡੈਮ ਸੇਫਟੀ ਦੇ ਡਾਇਰੈਕਟਰ ਸੀ, ਉਹਨਾਂ ਦੀ ਜਗ੍ਹਾ ਇਸ ਡੈਮ ਸੇਫਟੀ ਦੇ ਡਾਇਰੈਕਟਰ ਦੇ ਅਹੁਦੇ ਤੇ ਤੇ ਆਕਾਸ਼ਦੀਪ ਨੂੰ ਨਿਯੁਕਤ ਕਰਤਾ, ਉਲਟ ਕਰਤਾ। ਮਤਲਬ ਆਕਾਸ਼ਦੀਪ ਨੂੰ ਡੈਮ ਸੇਫਟੀ ਵਾਲੇ ਥਾਂ ਭੇਜਤਾ, ਡੈਮ ਸੇਫਟੀ ਵਾਲੇ ਨੂੰ ਵਾਟਰ ਰੈਗੂਲੇਸ਼ਨ ਵਾਲੀ ਥਾਂ ਤੇ ਭੇਜਤਾ ਕਿ ਕੰਟਰੋਲ ਸਾਡੇ ਹੱਥ 'ਚ ਆ ਜਾਵੇ ਪਾਣੀ ਨੂੰ ਰੈਗੂਲੇਸ਼ਨ ਕਰਨ ਦਾ। ਇੱਥੋਂ ਖੇਲ ਹੋਇਆ ਤੇ ਆਰਡਰਾਂ ਦੇ ਉੱਤੇ ਇਹ ਦਾਅਵਾ ਕਰਕੇ ਲਿਖਿਆ ਕਿ ਆਕਾਸ਼ਦੀਪ ਨੇ ਖੁਦ ਮੰਗ ਕੀਤੀ ਸੀ ਕਿ ਮੈਨੂੰ ਇੱਥੋਂ ਹਟਾ ਦਿੱਤਾ ਜਾਵੇ। ਇੰਨਾ ਧੱਕਾ ਹੈ।
ਪੰਜਾਬ ਸਰਕਾਰ ਨੇ ਇਹਦਾ ਸਖਤ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਬੀਬੀਐਮਬੀ ਨੂੰ ਲਿਖਿਆ ਕਿ ਸੰਜੀਵ ਕੁਮਾਰ ਨੂੰ ਸਿਰਫ ਡੈਮ ਸੇਫਟੀ ਦੀ ਹੀ ਜਾਣਕਾਰੀ ਹੈ, ਉਹਦਾ ਹੀ ਤਜਰਬਾ ਹੈ, ਉਹਦਾ ਹੀ ਅਨੁਭਵ ਹੈ, ਉਹਦੇ ਕੋਲ ਵਾਟਰ ਰੈਗੂਲੇਸ਼ਨ ਦਾ ਤਜਰਬਾ ਨਹੀਂ ਹੈ, ਉਸ ਨੂੰ ਇਹ ਅਹੁਦੇ ਤੇ ਨਹੀਂ ਬਿਠਾਉਣਾ ਚਾਹੀਦਾ, ਇਹ ਇਹ ਅਹੁਦਾ ਨਹੀਂ ਸੌਂਪਣਾ ਚਾਹੀਦਾ। ਪਰ ਇਹਦੇ ਬਾਵਜੂਦ ਕਿੱਥੇ ਸੁਣਦੀ ਹੈ ਸਰਕਾਰ? ਅਗਲੇ ਕਹਿੰਦੇ ਕੰਟਰੋਲ ਸਾਡੇ ਹੱਥ 'ਚ ਆਵੇ, ਅਸੀਂ ਜਿੰਨਾ ਪਾਣੀ ਚਾਹੀਏ ਛੱਡਾਂਗੇ, ਲੈ ਕੇ ਜਾਵਾਂਗੇ। ਇਸ ਨਿਯੁਕਤੀ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਨ ਦੀ ਮੰਗ ਉੱਠ ਰਹੀ ਹੈ। ਹਾਲਤ ਦੇਖਦੇ ਹੋਏ ਪੰਜਾਬ ਸਰਕਾਰ ਨੇ ਬਕਾਇਦਾ ਪੁਲਿਸ ਨੇ ਬਕਾਇਦਾ ਪ੍ਰਬੰਧ ਕੀਤੇ ਨੇ, ਡੈਮ ਦੇ ਉੱਤੇ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ, ਵੱਡੀ ਫੋਰਸ ਪਹੁੰਚ ਗਈ ਹੈ, ਮੁੱਖ ਮੰਤਰੀ, ਮੰਤਰੀ ਉੱਥੇ ਸਾਰੇ ਹਾਜ਼ਰ ਹੋ ਰਹੇ ਨੇ, ਪੂਰਾ ਤਾਮਝਾਮ ਸਰਕਾਰ ਦਾ ਇੱਕ ਤਰ੍ਹਾਂ ਨਾਲ ਸਾਰੀਆਂ ਨਜ਼ਰਾਂ ਹੀ ਉੱਥੇ ਲੱਗ ਗਈਆਂ ਨੇ। ਦੱਸ ਦਈਏ ਕਿ ਕਰੀਬ ਸਤਾਰਾਂ ਦਿਨ ਤੋਂ ਭਾਖੜਾ ਨਹਿਰ ਦੇ ਵਿੱਚ ਹਰਿਆਣਾ ਨੂੰ ਮਿਲਣ ਵਾਲੇ ਸਾਢੇ ਅੱਠ ਹਜ਼ਾਰ ਕਿਊਸਕ ਪਾਣੀ ਨੂੰ ਘਟਾ ਕੇ ਚਾਰ ਹਜ਼ਾਰ ਕਿਊਸਕ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਆਪਣੀ ਹੱਦ, ਆਪਣੀ ਮੱਦ ਜਿੰਨੀ ਪਾਣੀ ਦੀ ਉਹਨਾਂ ਦੀ ਬਣਦੀ ਆ ਮਿਆਦ ਵੀਹ ਮਈ ਤੱਕ, ਉਹ ਮਾਰਚ ਮਹੀਨੇ 'ਚ ਮੁਕਾ ਲਈ ਸੀ। ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਹਰਿਆਣਾ ਆਪਣੇ ਕੋਟੇ ਦਾ ਪਾਣੀ ਮਾਰਚ 'ਚ ਖਤਮ ਕਰ ਚੁੱਕਿਆ, ਹੁਣ ਅਸੀਂ ਉਹਨਾਂ ਨੂੰ ਤਰਸ ਦੇ ਆਧਾਰ ਤੇ ਚਾਰ ਹਜ਼ਾਰ ਕਿਊਸਕ ਮਾਨਵਤਾ ਦੇ ਆਧਾਰ ਤੇ ਦੇ ਰਹੇ ਹਾਂ। ਬੀਬੀਐਮਬੀ ਨੇ ਫੈਸਲਾ ਕੀ ਕੀਤਾ ਜਿਹਦੀ ਆਪਾਂ ਗੱਲ ਕਰਕੇ ਹਟੇ ਡਾਇਰੈਕਟਰ ਬਦਲਣ ਵਾਲਾ, ਹਰਿਆਣਾ ਨੂੰ ਪੂਰਾ ਪਾਣੀ ਦੇਣ ਦੇ ਇਸ ਵਿਵਾਦ 'ਚ ਲੈ ਕੇ ਬਕਾਇਦਾ ਤੌਰ ਤੇ ਬੀਬੀਐਮਬੀ ਨੇ ਐਮਰਜੈਂਸੀ ਮੀਟਿੰਗ ਬੁਲਾਈ, ਜਿਸ 'ਚ ਫੈਸਲਾ ਕਰ ਲਿਆ ਕਿ ਹਰਿਆਣਾ ਦੇ ਲਈ ਸਾਢੇ ਅੱਠ ਹਜ਼ਾਰ ਕਿਊਸਕ ਪਾਣੀ ਦਿੱਤਾ ਜਾਊਗਾ। ਕੇਂਦਰ ਤੋਂ ਹਦਾਇਤ ਲੈ ਲਈ, ਅਧਿਕਾਰੀਆਂ ਨੂੰ ਇਸ ਬਾਰੇ ਹੁਕਮ ਦਿੱਤੇ। ਜਦੋਂ ਅਧਿਕਾਰੀ ਖਾਸ ਕਰ ਪੰਜਾਬ ਵਾਲੇ ਅੜੇ ਤਾਂ ਉਹ ਕਹਿੰਦੇ ਵੀ ਐਂ ਕਰੋ, ਫਿਰ ਉਹਨਾਂ ਨਾਲ ਖੱਟਰ ਦੇ ਹੁਕਮ ਵੀ ਪਵਾ ਲਓ, ਤੇ ਪੰਜਾਬ ਸਰਕਾਰ ਨੇ ਇਹਦਾ ਵਿਰੋਧ ਕੀਤਾ, ਉਹਨਾਂ ਦੇ ਪ੍ਰਤੀਨਿਧੀ ਨੇ ਕਹਿੰਦੇ ਬਦਲ ਕੇ ਪਰੇ ਮਾਰੋ, ਤੇ ਚੱਕ ਕੇ ਜੀ ਆਕਾਸ਼ਦੀਪ ਨੂੰ ਬਦਲ ਕੇ ਉਹਦੀ ਥਾਂ ਤੇ ਸੰਜੀਵ ਕੁਮਾਰ ਹਰਿਆਣੇ ਕੋਟੇ ਲਾ ਲਾ। ਹੁਣ ਪੰਜਾਬ ਦੇ ਵਿੱਤ ਮੰਤਰੀ ਕਹਿ ਰਹੇ ਨੇ ਕਿ ਹਰਿਆਣਾ ਨੇ ਆਪਣੇ ਸਮੇਂ 'ਚ ਤਾਂ ਸੇਫਟੀ ਕੀਤੀ ਨਹੀਂ, ਪਾਣੀ ਦੀ ਬਚਤ ਕੀਤੀ ਨਹੀਂ, ਜੇ ਜਦ ਸਰਫੇ ਨਾ ਚੱਲੇ ਹੁੰਦੇ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਅਗਲੇ ਕਹਿੰਦੇ ਹੁਣ ਸਾਡੇ ਕੋਲ ਫਾਲਤੂ ਹੈ ਨਹੀਂ, ਪਰ ਉਹ ਕਹਿੰਦੇ ਜੀ ਹਰਿਆਣੇ 'ਚ ਵੀ ਸਾਡੀ ਹੈ, ਰਾਜਸਥਾਨ 'ਚ ਵੀ ਸਾਡੀ ਹੈ, ਦਿੱਲੀ 'ਚ ਵੀ ਸਾਡੀ ਹੈ, ਕੇਂਦਰ 'ਚ ਵੀ ਸਾਡੀ ਹੈ, ਤੇ ਬਾਂਹ ਅਸੀਂ ਮਰੋੜਾਂਗੇ ਵੀ ਤੇ ਪਾਣੀ ਲੈ ਕੇ ਵੀ ਜਾਵਾਂਗੇ। ਹਾਂ, ਹੁਣ ਇਹਦੇ ਉੱਤੇ ਸਿਆਸਤ ਵੀ ਸ਼ੁਰੂ ਹੋ ਗਈ ਹੈ। akalidal ਕਹਿੰਦਾ ਵੀ ਜੇ ਪੰਜਾਬ ਸਰਕਾਰ ਨੇ ਪਾਣੀ ਦੇਤਾ ਫਿਰ ਅਸੀਂ ਮੋਰਚਾ ਲਾਵਾਂਗੇ। ਕਾਂਗਰਸ ਕਹਿੰਦੇ ਵੀ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਪਰ ਉਹ ਅਸੀਂ ਚੁੱਪ ਹੈ ਕਿਉਂਕਿ ਅਸੀਂ ਹੋਰ ਸੂਬਿਆਂ 'ਚ ਵੀ ਆਪਣੀ ਰਾਜਨੀਤੀ ਕਰਨੀ ਹੈ, ਉਵੇਂ ਅਸੀਂ ਖੁੱਲ੍ਹ ਕੇ ਨਹੀਂ ਬੋਲਦੇ। ਹਿਮਾਚਲ ਵਾਲੀ ਕਾਂਗਰਸ ਸਰਕਾਰ ਦੇ ਨੁਮਾਇੰਦੇ ਕਹਿੰਦੇ ਅਸੀਂ ਕਿਸੇ ਪਾਸੇ ਨਹੀਂ ਜਾਣਾ, ਹੈ ਨਾ। ਆਮ ਆਦਮੀ ਪਾਰਟੀ ਜਦੋਂ ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਸੀ ਤਦ ਕਦੇ ਨਹੀਂ ਪਾਣੀ ਦੀ ਗੱਲ ਕੀਤੀ ਕਿ ਉਹਨਾਂ ਨੂੰ ਵੱਧ ਜਾ ਰਿਹਾ ਜੀ, ਹੁਣ ਘਟਾ ਲਈ, ਹੁਣ ਡੈਮਾਂ 'ਚ ਪਾਣੀ ਘੱਟ ਹੈ। ਅੱਜ ਦਿੱਲੀ 'ਚ ਉਹਨਾਂ ਦੀ ਸਰਕਾਰ ਨਹੀਂ ਹੈ ਤਾਂ ਇਹ ਵੀ ਰੌਲਾ ਪਾਉਂਦੇ ਨੇ। ਹਰਿਆਣੇ ਦੇ ਨਾਲ ਪੇਚ ਫਸਿਆ। ਸਥਿਤੀ ਬਿਲਕੁਲ ਹਰ ਵਾਰ ਅਧਿਕਾਰਕ ਪੱਧਰ ਤੇ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਆਈਆਂ, ਪਰ ਜਿਵੇਂ ਕੇਂਦਰ ਨੇ ਸੂਬਿਆਂ ਦੀ ਸੂਬਿਆਂ ਦੇ ਪਰ ਕੁਤਰੇ, ਖਾਸ ਕਰਕੇ ਪੰਜਾਬ ਦੇ ਪਰ ਕੁਤਰ ਕੇ ਬੀਬੀਐਮਬੀ ਚੋਂ ਉਹਨੂੰ ਦਰਕਨਾਰ ਕੀਤਾ, ਉਸ ਸਮੇਂ ਜੇਕਰ ਪੰਜਾਬ ਦੀਆਂ ਰਾਜਨੀਤਿਕ ਧਿਰਾਂ, ਸਮਾਜਿਕ ਧਿਰਾਂ ਲੜਾਈ ਲੜਦੀਆਂ ਤਾਂ ਅੱਜ ਦਿਨ ਨਾ ਦੇਖਣੇ ਪੈਂਦੇ।
Punjab ਹਰਿਆਣਾ 'ਚ ਚੱਲ ਰਹੇ ਵਿਵਾਦ ਦੇ ਵਿਚਾਲੇ ਕਹਿੰਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਇਹ ਫੈਸਲਾ ਕੀਤਾ ਕਿ ਬਕਾਇਦਾ ਤੌਰ ਤੇ ਪਚਾਸੀ ਸੌ ਕਿਊਸਕ ਪਾਣੀ ਛੱਡ ਦਿਓ। ਇਸ ਮਸਲੇ ਤੇ ਪੰਜਾਬ ਸਰਕਾਰ ਜਿੱਥੇ ਧਰਾਤਲ ਤੇ ਲੜਾਈ ਲੜਨ ਲਈ ਉਤਰ ਆਈ ਹੈ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਰੁੱਖ ਕਰ ਲਿਆ ਨੰਗਲ ਦਾ, ਹੈ ਨਾ, ਚਿੱਠੀਆਂ ਵੀ ਲਿਖਤੀਆਂ ਹਰਿਆਣਾ ਨੂੰ, ਕੇਂਦਰ ਨੂੰ ਵੀ ਲਿਖਤੀਆਂ, ਇੱਥੋਂ ਤੱਕ ਕਿ ਕਾਨੂੰਨੀ ਰਾਏ ਵੀ ਲੈਣੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਸ ਮਸਲੇ ਤੇ ਕਾਨੂੰਨੀ ਰਾਏ ਲੈਣੀ ਸ਼ੁਰੂ ਕਰ ਦਿੱਤੀ ਹੈ ਤੇ ਉਧਰ ਰਵਨੀਤ ਬਿੱਟੂ ਹੋਰੀ ਤੇ ਸੁਨੀਲ ਜਾਖੜ ਹੋਰਾਂ ਨੂੰ ਵੀ ਸਵਾਲ ਹੋਣ ਲੱਗੇ ਨੇ ਕਿ ਹੁਣ ਦੱਸੋ ਭਾਈ, ਤੁਸੀਂ ਅਸਤੀਫੇ ਦੇਣੇ ਨੇ, ਪੰਜਾਬ ਨਾਲ ਖੜਨਾ ਕਿ ਦਿੱਲੀ ਨਾਲ ਖੜਨਾ? ਇਹ ਸਵਾਲ ਉਹਨਾਂ ਮੂਹਰੇ ਵੀ ਹੈ। ਬਿੱਟੂ ਦੇ ਉੱਤੇ ਤਾਂ ਸ਼ਾਇਦ ਪੰਜਾਬ ਜ਼ਿਆਦਾ ਉਮੀਦ ਨਾ ਕਰੇ, ਪਰ ਸੁਨੀਲ ਜਾਖੜ ਕੰਨੀ ਜ਼ਰੂਰ ਦੇਖ ਰਿਹਾ ਕਿ ਵੀ ਤੁਸੀਂ ਤਾਂ ਆਪਣੇ ਆਪ ਨੂੰ ਪੰਜਾਬ ਦੇ ਪੁੱਤ ਕਹਾਉਂਦੇ ਸੀ ਤੇ ਤੁਸੀਂ ਹੁਣ ਇਹ ਲੜਾਈ ਲੜੋਗੇ, ਤੁਸੀਂ ਬੋਲੋਗੇ ਇਸ ਮਸਲੇ ਤੇ? ਉਹ ਦੇਖਦੇ ਹਾਂ ਜੀ ਕਦੋਂ ਉਹਨਾਂ ਦੀ ਚੁੱਪ ਟੁੱਟਦੀ ਹੈ। ਸ਼੍ਰੋਮਣੀ akalidal ਨੇ ਸਪਸ਼ਟ ਕਿਹਾ ਕਿ ਸਰਕਾਰ ਇਸ ਤੇ ਠੋਸ ਕਾਰਵਾਈ ਕਰੇ, ਅਸੀਂ ਨਾਲ ਆ। ਜੇਕਰ ਸਰਕਾਰ ਇਸ ਮਸਲੇ ਤੇ ਗੋਡੇ ਟੇਕਦੀ ਆ ਤੇ ਫਿਰ ਅਸੀਂ ਮੋਰਚਾ ਖੋਲਾਂਗੇ। ਸੋ ਦੇਖਦੇ ਹਾਂ ਜੀ ਹੁਣ। ਉਹਨਾਂ ਨੇ ਕਿਹਾ ਕਿ ਜੇ ਕੇਂਦਰ ਦੇ ਦਬਾਅ ਹੇਠ, ਵੈਸੇ ਦਬਾਅ ਤਾਂ ਬਹੁਤ ਚੱਲ ਜਾਂਦੇ ਆ ਮੁੱਖ ਮੰਤਰੀ ਸਾਹਿਬ ਸਾਡੇ ਵਾਲੇ, ਹੁਣ ਦੇਖਦੇ ਹਾਂ ਇਸ ਮਸਲੇ ਤੇ ਕਿੰਨੀਆਂ ਕੁ ਲੱਤਾਂ ਭਾਰ ਚੱਲਦੀਆਂ, ਕਿੰਨਾ ਕੁ ਸਟੈਂਡ ਲੈਂਦੇ ਆ, ਕਦੋਂ ਤੱਕ ਕੱਢਦੇ, ਕਿੱਥੇ ਤੱਕ ਕੱਢਦੇ। ਭਗਵੰਤ ਮਾਨ ਨੇ ਸਾਫ਼ ਕਹਿਤਾ ਕਿ ਬੀਜੇਪੀ ਪੰਜਾਬ ਨਾਲ ਧੱਕਾ ਕਰ ਰਹੀ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੇ ਪਾਣੀ ਤੇ ਡਾਕਾ ਮਾਰਿਆ ਜਾ ਰਿਹਾ, ਉਹ ਕਹਿੰਦੇ ਬਰਦਾਸ਼ਤ ਨਹੀਂ ਹੋਏਗਾ। ਸੋ ਇਸ ਲਈ ਉਹ ਕਹਿੰਦੇ ਕਿ ਜੋ ਕਰਨਾ ਕਰ ਲਓ, ਅਸੀਂ ਪੂਰੀ ਤਿਆਰੀ ਨਾਲ ਖੜੇ ਹਾਂ। ਤੇ ਇਸੇ ਚੋਂ ਮੈਨੂੰ ਜਾਣਕਾਰੀ ਮਿਲ ਰਹੀ ਹੈ ਕਿ ਬਕਾਇਦਾ ਤੌਰ ਤੇ ਕਾਨੂੰਨੀ ਰਾਏ ਲਈ ਜਾ ਰਹੀ ਹੈ ਕਿ ਇਸ ਮਸਲੇ ਨੂੰ ਤੁਰੰਤ ਕਾਨੂੰਨੀ ਕਿਸੇ ਪਹਿਲੂ ਤੇ ਲਿਜਾ ਕੇ ਅਦਾਲਤ ਵੱਲੋਂ ਕੋਈ ਸਟੇ ਲੈ ਕੇ ਕੋਈ ਰੋਕ ਵੀ ਲਈ ਜਾ ਸਕਦੀ ਹੈ, ਕਿ ਉਸ ਤਰ੍ਹਾਂ ਦਾ ਕੁਝ ਹੋ ਸਕਦਾ, ਇਹਦੇ ਉੱਤੇ ਹੋ ਰਹੀ ਹੈ। ਬੀਜੇਪੀ ਨੇ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਗਿਆ, ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਗਿਆ, ਵਿਰੋਧੀ ਧਿਰ ਦੇ ਲੀਡਰਾਂ ਦਾ ਬਿਆਨ ਸਾਹਮਣੇ ਆ ਗਿਆ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਪਾਣੀ ਦੇ ਮੁੱਦੇ ਸਪਸ਼ਟ ਕਿਹਾ ਕਿ ਕੇਂਦਰ ਭਾਜਪਾ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਤੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦੇ ਜਜ਼ਬਾਤਾਂ ਨਾਲ ਖੇਡ ਰਹੀ ਹੈ ਬੀਜੇਪੀ, ਲਾਲ ਚੰਦ ਕਟਾਰੂਚੱਕ ਵੀ ਕਹਿ ਰਹੇ ਨੇ। ਸੋ ਲਗਭਗ ਸਾਰੀਆਂ ਧਿਰਾਂ ਇਸ ਮਸਲੇ ਤੇ ਖੁੱਲ੍ਹ ਕੇ ਬੋਲਣ ਲੱਗੀਆਂ ਨੇ। ਅਸਲ 'ਚ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਲਗਾਤਾਰ ਪੱਧਰ ਡਿੱਗ ਰਿਹਾ ਤੇ ਇਸ ਲਈ ਅਸੀਂ ਆਪਣੇ ਨਹਿਰੀ ਸਿਸਟਮ ਨੂੰ ਦਰੁਸਤ ਕਰ ਰਹੇ ਹਾਂ। ਤੇ ਜਦੋਂ ਨਹਿਰੀ ਸਿਸਟਮ ਨੂੰ ਦਰੁਸਤ ਕੀਤਾ ਜਾਂਦਾ ਤਾਂ ਉਹ 'ਚ ਡੈਮਾਂ 'ਚੋਂ ਪਾਣੀ ਦੀ ਉਪਲਬਧਤਾ ਵੀ ਜ਼ਰੂਰੀ ਹੈ। ਹੁਣ ਤੱਕ ਪੰਜਾਬ ਹਰਿਆਣੇ ਨੂੰ ਉਹਦਾ ਹਿੱਸਾ ਪੂਰਾ ਦੇਈ ਜਾਂਦਾ ਹੈ, ਰਾਜਸਥਾਨ ਨੂੰ ਪੂਰਾ ਦੇਈ ਜਾਂਦਾ, ਦਿੱਲੀ ਨੂੰ ਦੇਈ ਜਾਂਦਾ। ਸਾਡੇ ਵਾਲਾ ਕਦੇ ਕੋਈ ਨਾਪ ਕੇ ਨਹੀਂ ਦੇਖਦਾ ਕਿ ਜਦੋਂ ਘਟ ਜਾਂਦਾ ਤੁਹਾਡੇ ਕੋਲ ਪਾਣੀ ਹੁੰਦਾ, ਤੁਸੀਂ ਆਪਣਾ ਹਿੱਸਾ ਪੂਰਾ ਰੱਖਦੇ ਹੋ ਕਿ ਨਹੀਂ ਰੱਖਦੇ, ਇਹਦੀ ਕਦੇ ਪੈਮਾਇਸ਼ ਹੀ ਨਹੀਂ। ਨਵੇਂ ਸਿਰੇ ਤੋਂ ਜਨਸੰਖਿਆ ਦੇ ਹਿਸਾਬ ਨਾਲ ਪਾਣੀ ਦੀ ਪੈਮਾਇਸ਼ ਲੋੜ ਉਹਦੇ ਹਵਾਲੇ ਨਾਲ ਆ ਜਾਓ, ਆਓ, ਪਰ ਹਿਸਾਬ ਕਿਤਾਬ ਕਰਨ ਦੇ ਹਵਾਲੇ ਨਾਲ, ਮਾਲਕੀ ਦੇ ਹਵਾਲੇ ਨਾਲ ਕਿ ਪੰਜਾਬ ਮਾਲਕ ਹੈ, ਹਿਮਾਚਲ ਮਾਲਕ ਹੈ, ਇਹਨਾਂ ਦੇ ਰਹਿਮੋ ਕਰਮਾਂ ਦੇ ਉੱਤੇ ਅੱਗੇ ਜਿੱਥੇ ਪਾਣੀ ਜਾਊਗਾ ਉਹਦੇ ਹਿਸਾਬ ਨਾਲ ਦੇਖਦੇ ਹਾਂ, ਉਹਦੇ ਤੇ ਆ ਜਾਓ, ਪਰ ਉਹਦੇ ਤੇ ਨਹੀਂ ਆਉਣਾ। ਸਾਡੀ ਸੱਤਾ ਹੈ, ਅਸੀਂ ਧੱਕੇ ਨਾਲ ਆਉਣਾ। ਸੋ ਇਸ ਲਈ ਇਹ ਪਹਿਲੂ ਪੰਜਾਬ ਦੇ ਵਿੱਚ ਇੱਕ ਸੌ ਅਠਾਰਾਂ ਬਲਾਕ ਸਾਡੇ ਰੈੱਡ ਜ਼ੋਨ 'ਚ ਜਾ ਚੁੱਕੇ ਨੇ। ਸੋ ਸਥਿਤੀ ਦੇ ਵਿੱਚ ਇਹ ਵਾਧੂ ਪਾਣੀ ਵਾਲੀ ਲੜਾਈ ਇਹ ਪਾਣੀਆਂ ਨੂੰ ਅੱਗ ਲਾਉਣ ਵਾਲੀ ਹੈ ਜਨਾਬ। ਤੇ ਪੰਜਾਬ ਇਸੇ ਪਾਣੀਆਂ ਦੇ ਮਸਲਿਆਂ ਤੇ ਲੱਗੇ ਮੋਰਚਿਆਂ ਚੋਂ ਕਿਸ ਸਥਿਤੀ ਤੱਕ ਅੱਪੜ ਗਿਆ ਸੀ, ਉਹ ਸੇਕ ਦੁਬਾਰਾ ਜੇ ਪੰਜਾਬ ਨੂੰ ਲੱਗਾ ਤਾਂ ਸਾਡੇ ਲਈ, ਸੂਬੇ ਲਈ ਮੁੜ ਕੇ ਖਲੋਣਾ ਤੇ ਸਰਹੱਦੀ ਸੂਬਾ ਹੋਣ ਦੇ ਨਾਤੇ ਸਰਕਾਰਾਂ ਨੂੰ ਇਸ ਪਹਿਲੂ ਨੂੰ ਸੰਵੇਦਨਾ ਨਾਲ ਲੈਣਾ ਚਾਹੀਦਾ, ਗੰਭੀਰਤਾ ਨਾਲ ਲੈਣਾ ਚਾਹੀਦਾ। ਪਰ ਜਨਾਬ, ਜਿਹਦੇ ਹੱਥ ਸੱਤਾ ਫਿਰ ਉਹ ਕਿਸ ਹੱਦ ਤੱਕ ਆਉਂਦਾ, ਉਹਦਾ ਪ੍ਰਗਟਾਵਾ ਤੁਹਾਡੇ ਸਾਹਮਣੇ ਖੜਾ। ਚਲੋ ਰੱਬ ਭਲੀ ਕਰੇ। ਚਲੋ ਜਾਂਦੇ ਜਾਂਦੇ ਇੱਕ ਖਬਰ ਤੇ ਹੋਰ ਗੌਰ ਕਰ ਜਾਈਏ। ਅੱਜ ਕੱਲ੍ਹ ਸਾਡੇ ਮੰਤਰੀ ਸੰਤਰੀ ਮੌਜੂਦਾ ਹੋਣ, ਸਾਬਕਾ ਹੋਣ, ਜਦੋਂ ਅਮਰੀਕਾ ਕਨੀ ਦਾ ਰੁੱਖ ਕਰਦੇ ਨੇ ਤਾਂ ਬਰੰਗ ਮੋੜ ਦਿੱਤੇ ਜਾਂਦੇ ਨੇ। ਕਿਸੇ ਨੂੰ ਮਨਜ਼ੂਰੀ ਨਹੀਂ ਮਿਲਦੀ, ਕਿਸੇ ਨੂੰ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਜਾਂਦਾ, ਕਿਸੇ ਦਾ ਪਾਸਪੋਰਟ ਜ਼ਬਤ ਕਰ ਲਿਆ ਜਾਂਦਾ। ਜੀ ਹਾਂ, ਇੱਕ ਵਾਰ ਇਹੀ ਜਿਹੀ ਮਨਜ਼ੂਰੀ ਦਾ ਮਸਲਾ ਸਾਡੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦਾ ਸਾਹਮਣੇ ਆ ਗਿਆ ਸੀਗਾ। ਵਿਧਾਨ ਸਪੀਕਰ ਕੁਲਤਾਰ ਸੰਧਵਾਂ ਹੋਰੀ ਵੀਹ ਸੌ ਤੇਈ ਦੇ ਵਿੱਚ ਅੰਤਰਰਾਸ਼ਟਰੀ ਦੌਰੇ ਤੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ ਸੀ। ਸੰਧਵਾਂ ਨੇ ਅਮਰੀਕਾ ਦੇ ਇੱਕ ਪ੍ਰੋਗਰਾਮ 'ਚ ਹਿੱਸਾ ਲੈਣ ਲਈ ਜਾਣਾ ਸੀ, ਪਰ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਉਹ ਤੋਂ ਪਹਿਲਾਂ ਹਾਲ ਹੀ ਦੇ ਦਰਮਿਆਨ ਦੀ ਜੇਕਰ ਗੱਲ ਕਰਾਂ, ਉਨੱਤੀ ਮਾਰਚ ਤੋਂ ਛੇ ਅਪ੍ਰੈਲ ਤੱਕ ਅਮਰੀਕਾ ਜਾਣਾ ਸੀਗਾ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਹੋਰਾਂ ਨੇ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ। ਕਰੀਬ ਇੱਕ ਮਹੀਨਾ ਪਹਿਲਾਂ ਦੀ ਉਹ ਗੱਲ ਹੈ। ਸੋ ਉਸ ਸਮੇਂ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲੀ। ਤੇ ਹੁਣ ਸੁੱਚਾ ਸਿੰਘ ਛੋਟੇਪੁਰ ਸਾਬਕਾ ਮੰਤਰੀ ਨੇ, ਪੰਜਾਬ 'ਚ ਆਪਣੀ ਪਾਰਟੀ ਵੀ ਖੜ੍ਹੀ ਕਰ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਵਜੋਂ ਰਹੇ ਨੇ। ਸੋ ਉਹ ਸੁੱਚਾ ਸਿੰਘ ਛੋਟੇਪੁਰ ਜਦੋਂ ਅਮਰੀਕਾ ਜਾਣ ਲਈ ਦਿੱਲੀ ਦੇ ਏਅਰਪੋਰਟ ਤੇ ਪਹੁੰਚੇ ਤਾਂ ਜੀ ਕਹਿੰਦੇ ਇਮੀਗ੍ਰੇਸ਼ਨ ਵਿਭਾਗ ਨੇ ਉਹਨਾਂ ਦਾ ਪਾਸਪੋਰਟ ਰੱਖ ਲਿਆ ਕਿ ਦੁਰਵਰਤੋਂ ਹੋਈ ਹੈ ਜੀ, ਜਾਓ। ਜੀ ਹਾਂ, ਪੰਜਾਬ ਦੇ ਸਾਬਕਾ ਮੰਤਰੀ ਦਿੱਲੀ ਏਅਰਪੋਰਟ ਤੋਂ ਵਾਪਸ ਬਰੰਗ ਪਰਤਾ ਦਿੱਤੇ ਗਏ। ਅਧਿਕਾਰੀਆਂ ਨੇ ਪਾਸਪੋਰਟ ਜ਼ਬਤ ਕਰ ਲਿਆ, ਕਿਹਾ ਕਿ ਇਸ ਦਾ ਦੁਰਉਪਯੋਗ ਹੋਇਆ। ਵਿਆਹ 'ਚ ਸ਼ਾਮਲ ਹੋਣ ਲਈ ਆਪਣੇ ਨੇੜਲੇ ਪਰਿਵਾਰ ਦੇ ਰਿਸ਼ਤੇਦਾਰ ਦੀ ਬੇਟੀ ਦੇ ਵਿਆਹ 'ਚ ਸ਼ਾਮਲ ਹੋਣ ਲਈ ਅਮਰੀਕਾ ਜਾ ਰਹੇ ਸੀਗੇ। ਉਹ ਕਹਿੰਦੇ ਸਮਾਨ ਕਾਫੀ ਹੱਦ ਤੱਕ ਵਿਆਹ ਵਾਲਾ ਮੇਰੇ ਕੋਲ ਸੀ, ਮੈਨੂੰ ਕੋਰੀਅਰ ਕਰਨਾ ਪਿਆ। ਪੰਜਾਬ ਦੇ ਸਾਬਕਾ ਮੰਤਰੀ ਸੁੱਚਾ ਸਿੰਘ ਛੋਟੇਪੁਰ ਅਮਰੀਕਾ ਜਾਣ ਦੀ ਇਜਾਜ਼ਤ ਨਾ ਮਿਲਣ ਕਾਰਨ ਉਹਨਾਂ ਨੂੰ ਦਿੱਲੀ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ ਵਾਪਸ ਭੇਜ ਦਿੱਤਾ ਗਿਆ। ਉਹਨਾਂ ਦੇ ਪਾਸਪੋਰਟ ਨੂੰ ਫਿਲਹਾਲ ਜ਼ਬਤ ਕਰ ਲਿਆ ਗਿਆ। ਉਹ ਆਪਣੇ ਰਿਸ਼ਤੇਦਾਰ ਦੀ ਬੇਟੀ ਦੀ ਵਿਆਹ 'ਚ ਸ਼ਾਮਲ ਹੋਣ ਲਈ ਲਾਸ ਐਂਜਲਸ ਜਾ ਰਹੇ ਸਨ। ਉਹਨਾਂ ਨੇ ਇਸ ਘਟਨਾ ਨੂੰ ਦੁਖਦ ਦੱਸਿਆ। ਹੁਣ ਉਹ ਕਹਿੰਦੇ ਮੈਂ ਜਲੰਧਰ ਪਾਸਪੋਰਟ ਦਫ਼ਤਰ ਪਹੁੰਚੂੰਗਾ, ਉੱਥੇ ਮੇਰਾ ਪਾਸਪੋਰਟ ਅੱਪੜ ਜਾਊਗਾ, ਉਸ ਤੋਂ ਬਾਅਦ ਮੈਂ ਦੇਖਦਾ ਕਿ ਇਹਦੇ ਉੱਤੇ ਕਿਵੇਂ ਅੱਗੇ ਵਧਣਾ, ਕੀ ਕਾਰਵਾਈ ਕਰਨੀ ਹੈ। ਅਠਾਈ ਅਤੇ ਉਨੱਤੀ ਅਪ੍ਰੈਲ ਦੀ ਰਾਤ ਨੂੰ ਕਤਰ ਏਅਰਵੇਜ਼ ਦੀ ਉਡਾਨ ਦੇ ਰਾਹੀਂ ਉਹਨਾਂ ਨੇ ਲਾਸ ਐਂਜਲਸ ਦੇ ਲਈ ਉਡਾਨ ਭਰਨੀ ਸੀ ਦਿੱਲੀ ਦੇ ਏਅਰਪੋਰਟ ਤੋਂ, ਪਰ ਉਹਨਾਂ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਹਵਾਈ ਅੱਡੇ ਤੇ ਰੋਕ ਲਿਆ ਤੇ ਉਹਨਾਂ ਨੇ ਕਿਹਾ ਕਿ ਜੀ ਤੁਹਾਡਾ ਜਿਹੜਾ ਇਹ ਪਾਸਪੋਰਟ ਹੈ ਇਹਦੀ ਦੁਰਵਰਤੋਂ ਹੋਈ ਹੈ। ਉਹ ਕਹਿੰਦੇ ਵੀ ਟੂਰਿਸਟ ਵੀਜ਼ਾ ਲੱਗਿਆ, ਮੈਂ ਇਹਦੇ ਤੇ ਕਿੰਨੀਆਂ ਯਾਤਰਾਵਾਂ ਕੀਤੀਆਂ, ਮੇਰਾ ਰਿਕਾਰਡ ਚੈੱਕ ਕਰ ਲਓ, ਸਾਰਾ ਕੁਝ ਚੈੱਕ ਕਰ ਲਓ। ਪਰ ਕਹਿੰਦੇ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਸੀ, ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀ। ਤੇ ਕਹਿੰਦੇ ਜੀ ਦਸਤਾਵੇਜ਼ ਪੂਰੇ ਹੋਣ ਦੇ ਬਾਵਜੂਦ, ਸਾਰਾ ਕੁਝ ਦਰੁਸਤ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਤੇ ਉਹਨਾਂ ਨੇ ਮੇਰਾ ਪਾਸਪੋਰਟ ਰੱਖ ਲਿਆ ਤੇ ਮੈਨੂੰ ਕਹਿਤਾ ਜੀ ਦਸ ਤੋਂ ਪੰਦਰਾਂ ਦਿਨਾਂ ਵਿੱਚ ਤੁਹਾਡਾ ਪਾਸਪੋਰਟ ਜਲੰਧਰ ਦੇ ਪਾਸਪੋਰਟ ਦਫ਼ਤਰ ਪਹੁੰਚ ਜਾਊਗਾ, ਉੱਥੇ ਚਲੇ ਜਾਇਓ। ਸੋ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਕੇ ਕਿਹਾ ਵੀ ਕਿ ਇਹ ਅਫਸੋਸਜਨਕ ਹੈ, ਇਹ ਵਰਤਾਰਾ ਸਹੀ ਨਹੀਂ ਗਾ, ਇਹਨਾਂ ਦਾ ਵਿਵਹਾਰ ਵੀ ਚੰਗਾ ਨਹੀਂ ਗਾ। ਦੋ ਹਜ਼ਾਰ ਉੱਨੀ ਚੋਂ ਕਹਿੰਦੇ ਪਾਸਪੋਰਟ ਰਿਨਿਊ ਕਰਾਇਆ ਸੀ, ਉਹ ਤੋਂ ਬਿਨਾਂ ਕਦੇ ਕਿਸੇ ਨੂੰ ਨਹੀਂ ਦਿੱਤਾ।
ਹੁਣ ਮੈਨੂੰ ਕਹਿ ਦਿੱਤਾ ਗਿਆ ਕਿ ਤੁਹਾਡਾ ਪਾਸਪੋਰਟ ਆਪਣੇ ਆਪ ਦਸ ਪੰਦਰਾਂ ਦਿਨਾਂ 'ਚ ਜਲੰਧਰ ਆ ਜਾਊਗਾ, ਫਿਰ ਦੇਖਦੇ ਹਾਂ। ਉਹ ਕਹਿੰਦੇ ਮੈਂ ਕਈ ਵਾਰ ਵਿਦੇਸ਼ ਯਾਤਰਾਵਾਂ ਕਰ ਚੁੱਕਿਆ, ਕਦੇ ਕੋਈ ਦਿੱਕਤ ਨਹੀਂ ਆਈ, ਪਰ ਇਹ ਅਫਸੋਸਜਨਕ ਵਰਤਾਰਾ ਹੈ। ਸੋ ਜਦੋਂ ਕੁਲਤਾਰ ਸੰਧਵਾਂ ਨੂੰ ਮਨਜ਼ੂਰੀ ਨਹੀਂ ਮਿਲਦੀ, ਜਦੋਂ ਗੁਰਮੀਤ ਖੁੱਡੀਆਂ ਨੂੰ ਮਨਜ਼ੂਰੀ ਨਹੀਂ ਮਿਲਦੀ, ਹੁਣ ਪੰਜਾਬ ਦੇ ਇੱਕ ਆਗੂ ਨੂੰ ਰੋਕ ਲਿਆ ਜਾਂਦਾ ਹੈ। ਇਹ ਤੋਂ ਬਿਨਾਂ ਕੁਝ ਹੋਰ ਕਈ ਅਧਿਕਾਰੀ, ਕਈ ਹੋਰ ਨੁਮਾਇੰਦੇ ਅਜਿਹੇ ਹੈਗੇ ਜਿਨ੍ਹਾਂ ਦੀ ਚਰਚਾ ਸਮੇਂ-ਸਮੇਂ ਸਾਹਮਣੇ ਆਉਂਦੀ ਰਹੀ ਹੈ ਕਿ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾ ਰਹੀ ਹੈ। ਇਹਦੇ ਉੱਤੇ ਵੀ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਦੇ ਅਧਿਕਾਰੀਆਂ, ਨੁਮਾਇੰਦਿਆਂ ਨੂੰ ਗੌਰ ਕਰਨ ਦੀ ਲੋੜ ਹੈ ਕਿ ਕਿਤੇ ਇਹਦੇ ਪਿੱਛੇ ਵੀ ਇਮੀਗ੍ਰੇਸ਼ਨ ਵਿਭਾਗ ਵੱਲੋਂ ਕੋਈ ਖਾਸ ਰਣਨੀਤੀ ਤਾਂ ਨਹੀਂ ਅਪਣਾਈ ਜਾ ਰਹੀ ਪੰਜਾਬ ਨੂੰ ਲੈ ਕੇ। ਗੌਰ ਕਰਨ ਵਾਲਾ ਪਹਿਲੂ ਹੈ। ਬਹੁਤ ਬਹੁਤ ਸ਼ੁਕਰੀਆ।